ਕੁੰਵਰ ਵਿਜੇ ਪ੍ਰਤਾਪ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਨਾ ਮਾਰਿਆ, ਨਾਲ ਕਹਿ ਦਿੱਤਾ ਕਿ ਉਨੱਤੀ ਨੂੰ ਫਰੀਦਕੋਟ ਦੀ ਅਦਾਲਤ 'ਚ ਮਿਲਦੇ ਆਂ।
ਕੁੰਵਰ ਵਿਜੇ ਪ੍ਰਤਾਪ ਕਹਿ ਰਹੇ ਨੇ ਕਿ ਮੈਂ ਵੀ ਉੱਥੇ ਦਾ ਉੱਥੇ ਖੜਾ ਰਿਹਾ, ਪੰਜਾਬ ਵੀ ਉੱਥੇ ਦਾ ਉੱਥੇ ਖੜਾ ਰਿਹਾ ਤੇ ਇਨਸਾਫ ਨਹੀਂ ਮਿਲਿਆ। ਨਾ ਕੋਟਕਪੂਰਾ ਗੋਲੀकांड, ਨਾ behbal Kalan, ਨਾ ਬਰਗਾੜੀ ਦਾ। ਸਰਕਾਰ ਕਰ ਕੀ ਰਹੀ ਆ? ਫਰੀਦਕੋਟ ਦਾ ਐਸਐਸਪੀ ਮਨਜ਼ੂਰੀ ਮੰਗ ਰਿਹਾ ਕੇਸ ਵਾਸਤੇ ਚਲਾਉਣ ਵਾਸਤੇ ਤੇ ਹੋਮ ਡਿਪਾਰਟਮੈਂਟ ਮਨਜ਼ੂਰੀ ਨਹੀਂ ਦੇ ਰਿਹਾ ਹੈਗਾ। ਹੁਣ ਕੁੰਵਰ ਵਿਜੇ ਪ੍ਰਤਾਪ ਉਹਨਾਂ ਜਿਹੜੀ ਆਪਣੀ ਫੇਸਬੁੱਕ ਤੇ ਭੜਾਸ ਕੱਢੀ, ਇੱਕ ਪਾਸੇ ਉਹਨਾਂ ਵਧਾਈਆਂ ਵੀ ਦਿੱਤੀਆਂ ਨੇ ਕਿ ਚਾਹੇ ਤੁਹਾਡੇ ਘਰ ਰਾਜਕੁਮਾਰ ਪੈਦਾ ਹੋਵੇ, ਚਾਹੇ ਰਾਜਕੁਮਾਰੀ ਪੈਦਾ ਹੋਵੇ, ਉਹ ਵੀ ਤੁਹਾਡੇ ਵਾਂਗ ਮੁੱਖ ਮੰਤਰੀ ਬਣੇ। ਹਾਲਾਂਕਿ ਉਹਨਾਂ ਦੀ ਖੁਸ਼ੀ ਦੇ ਵਿੱਚ ਕਹਿ ਸਕਦੇ ਇੱਕ ਸ਼ਰਾਰਤ ਵੀ ਹੈ ਤੇ ਇੱਕ ਲਾਂਭਾ ਵੀ ਆ, ਮਿਹਣਾ ਵੀ ਹੈ। ਮੋਰਚੇ ਨੇ ਸਰਕਾਰ ਨਾਲ ਸਮਝੌਤਾ ਕਰ ਲਿਆ, ਮੋਰਚਾ ਮੇਰੇ ਖਿਲਾਫ ਖੜਾ ਹੋ ਗਿਆ ਤੇ ਮਿਲਦੇ ਆ ਫਰੀਦਕੋਟ ਦੇ ਉਨੱਤੀ ਤਰੀਕ ਨੂੰ ਨਾ।
ਹੁਣ ਹੈਰਾਨੀ ਦੀ ਗੱਲ ਹੈ ਕਿ ਤੁਹਾਡੇ ਪੀਏ ਮੇਰਾ ਫੋਨ ਸੁਣ ਕੇ ਹੀ ਰਾਜੀ ਨਹੀਂ।
MLA ਦਾ ਇੱਕ ਸਰਕਾਰੀ ਪੀਏ ਜੇ ਫੋਨ ਨਾ ਚੱਕੇ ਹੈਗੇ, ਉਹ MLA ਦੇ ਪੱਲੇ ਕੀ ਰਹਿ ਜਾਂਦਾ, ਉਹ ਸਰਕਾਰ ਦੇ ਪੱਲੇ ਕੀ ਰਹਿ ਜਾਂਦਾ ਹੈਗਾ? ਜਿਹੜੇ MLA ਤੁਹਾਡੇ ਖਿਲਾਫ ਬੋਲਦੇ ਨੇ, ਜੇ ਆਪੋਜੀਸ਼ਨ ਦੇ MLA ਖਿਲਾਫ ਬੋਲਦੇ ਉਹ ਪਰਚੇ ਦਰਜ ਹੁੰਦੇ ਨੇ, ਜੇ ਤੁਹਾਡਾ ਕੋਈ MLA ਤੁਹਾਡੇ ਖਿਲਾਫ ਬੋਲਦਾ ਤਾਂ ਤੁਸੀਂ ਫੋਨ ਨਹੀਂ ਚੱਕਦੇ ਹੈਗੇ। ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਕਹਿੰਦੇ ਕਿ ਤੁਹਾਡੇ ਪੀਏ ਫੋਨ ਨਹੀਂ ਚੱਕਦੇ, ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਪਹਿਲਾਂ ਵੀ ਇਲਜ਼ਾਮ ਲਗਾਤੇ ਕਿ ਮੈਂ ਸਿਆਸਤ ਦਾ ਸ਼ਿਕਾਰ ਹੋਇਆ, ਮੈਨੂੰ ਪੀੜਤ ਕੀਤਾ ਜਾ ਰਿਹਾ, ਮੈਨੂੰ ਜਲੀਲ ਕੀਤਾ ਜਾ ਰਿਹਾ। ਤੇ ਜੇ ਇਹ ਕਹਾਣੀ aam aadmi party ਦੇ ਵਿੱਚ ਸ਼ੁਰੂ ਹੋ ਗਈ ਆ ਤੇ ਫਿਰ aam aadmi party ਵੀ ਕਹਿ ਸਕਦੇ ਕਿ ਜ਼ਿਆਦਾ ਚਿਰ ਟਿਕਦੀ ਨਹੀਂ ਹੈਗੀ ਪੰਜਾਬ ਦੇ ਵਿੱਚ। ਕੁੰਵਰ ਵਿਜੇ ਪ੍ਰਤਾਪ ਦੇ ਪਿੱਛੇ ਵੀ ਇੱਕ ਉਹ ਪੰਜਾਬ ਦਾ ਸੈਕਸ਼ਨ ਖੜਾ, ਉਹਨੂੰ ਇਮਾਨਦਾਰੀ ਦੇ ਤੌਰ ਤੇ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਦੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ, ਤੇ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਇਹ ਇੱਕ ਬੰਦਾ ਨੌਨ ਸਿੱਖ, ਨੌਨ ਪੰਜਾਬੀ, ਬਿਹਾਰ ਤੋਂ ਆਇਆ ਹੋਵੇ, ਉਹ ਸਿੱਖੀ ਦੀ ਗੱਲ ਕਰਦੇ, ਉਹ ਗੁਰੂ ਸਾਹਿਬ ਦੇ ਨਾਲ ਹੋਈ ਬੇਅਦਬੀ ਦੀ ਗੱਲ ਕਰਦੇ, ਤੇ ਜਿਹੜੇ ਪੰਜਾਬ ਦੇ ਜੰਮੇ ਪਲੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੇ ਉਹ MLA ਬਣ ਕੇ ਗੁਰੂ ਸਾਹਿਬ ਜੀ ਦੀ ਬੇਅਦਬੀ ਵਾਲੇ ਮਸਲੇ ਤੇ ਵਿਧਾਨ ਸਭਾ 'ਚ ਗੱਲ ਕਰਨਾ ਨਹੀਂ ਚਾਹੁੰਦੇ। ਸਪੀਕਰ ਟਾਈਮ ਨਹੀਂ ਦਿੰਦਾ, ਸਪੀਕਰ ਕੋਲ ਟਾਈਮ ਨਹੀਂ ਹੈ ਇਸ ਮਸਲੇ ਦੇ ਕਰਕੇ, ਤੇ ਫਿਰ ਲੋਕ ਕਹਿੰਦੇ ਹੈਗੇ ਕਿ ਇਹਨਾਂ ਨਾਲੋਂ ਤੇ ਕੁੰਵਰ ਵਿਜੇ ਪ੍ਰਤਾਪ ਚੰਗਾ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੀ ਤੇ ਦੇਸ਼ ਦੀ ਸਿਆਸਤ ਨਾਲ ਜੁੜੀਆਂ ਕੁਝ ਗੱਲਾਂ ਨੇ, ਕੁਝ ਮੁੱਦੇ ਨੇ, ਉਸ ਦੇ ਉੱਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਚਰਚਾ ਕੁੰਵਰ ਵਿਜੇ ਪ੍ਰਤਾਪ, aam aadmi party ਦੇ ਵਿਧਾਇਕ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਨਾ ਮਾਰਿਆ, ਮਿਹਣਾ ਦਿੱਤਾ, ਨਾਲ ਕਹਿ ਦਿੱਤਾ ਕਿ ਉਨੱਤੀ ਨੂੰ ਫਰੀਦਕੋਟ ਦੀ ਅਦਾਲਤ 'ਚ ਮਿਲਦੇ ਆਂ, ਔਰ ਇਹ ਵੀ ਕਹਿ ਦਿੱਤਾ ਕਿ ਤੁਹਾਡੇ ਪੀਏ ਤਾਂ ਮੇਰਾ ਹੁਣ ਫੋਨ ਵੀ ਸੁਣ ਕੇ ਰਾਜੀ ਨਹੀਂ। ਹੋਰ ਕੀ ਕੁਝ ਕਿਹਾ ਕੁੰਵਰ ਵਿਜੇ ਪ੍ਰਤਾਪ ਨੇ, ਕਿਹੜੇ ਪ੍ਰਸੰਗ ਵਿੱਚ ਕਿਹਾ, ਇਸ ਦੀ ਗੱਲ ਕਰਾਂਗੇ, ਇਸ ਦੇ ਉੱਤੇ ਚਰਚਾ ਕਰਾਂਗੇ ਕਿ ਇਸ ਦਾ ਪ੍ਰਭਾਵ ਕੀ ਪੈਣ ਵਾਲਾ, ਅਸਰ ਕੀ ਪੈਣ ਵਾਲਾ ਹੈ।
ਬਾਨਵੇਂ ਦੇ ਵਿੱਚੋਂ ਇੱਕ ਵਿਧਾਇਕ ਕੁੰਵਰ ਵਿਜੇ ਪ੍ਰਤਾਪ, ਜਿਸ ਨੇ ਬਾਗੀ ਸੋਹਰਾ ਜਿਹੜੀ ਅਪਣਾ ਲਈ ਹੈ ਪੂਰੇ ਜ਼ੋਰ ਸ਼ੋਰ ਦੇ ਨਾਲ, ਇਸ ਦੇ ਗੱਲ ਕਰਾਂਗੇ। ਨਾਲ ਗੱਲ ਕਰਾਂਗੇ bhaana sidhu ਤੇ ਤੀਜਾ ਪਰਚੇ ਦੀ ਵੀ ਚਰਚਾ ਹੈ। lakha sidhana ਨੇ ਇਸ ਗੱਲ ਦੀ ਪੁਸ਼ਟੀ ਕੀਤੀ, ਲਾਈਵ ਵਿੱਚ ਦੱਸਿਆ, ਗੁੱਸੇ ਵਿੱਚ ਆ ਗਏ ਕਿ ਤੀਜਾ ਪਰਚਾ ਵੀ bhaana sidhu ਤੇ ਪਾ ਦਿੱਤਾ ਗਿਆ। ਇਹ ਪਰਚੇ ਝੂਠੇ ਨੇ, ਇਸ ਗੱਲ ਦਾ ਦਾਅਵਾ ਕੀਤਾ ਜਾ ਰਿਹਾ ਉਸਦੇ ਸਾਥੀਆਂ ਵੱਲੋਂ। ਇਸ ਦੀ ਗੱਲ ਕਰਾਂਗੇ। ਨਾਲ ਤੀਜੀ ਗੱਲ ਕਰਾਂਗੇ, ਅਰਵਿੰਦ ਕੇਜਰੀਵਾਲ ਕਹਿੰਦੇ ਕਿ ਮੇਰੇ ਛੇ ਸੱਤ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਵਿੱਚ ਹੈ ਬੀਜੇਪੀ, ਮੇਰੀ ਸਰਕਾਰ ਡੇਗਣ ਦੀ ਤਿਆਰੀ 'ਚ, ਇਸੇ ਕਰਕੇ ਈਡੀ ਨੂੰ ਮੇਰੇ ਲਈ ਵਰਤਿਆ ਜਾ ਰਿਹਾ, ਦੁਰਵਰਤੋਂ ਹੋ ਰਹੀ ਹੈ। ਇਸ ਦੇ ਮਾਇਨੇ ਕੀ ਨੇ, ਇਸ ਦੀ ਵੀ ਗੱਲ ਹੋਵੇਗੀ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਤੇ ਅਹਿਮ ਮੁੱਦਾ ਇਸ ਕਰਕੇ ਬਣ ਜਾਂਦਾ ਕਿਉਂਕਿ ਸੱਤਾ ਧਿਰ ਦਾ ਵਿਧਾਇਕ ਜਦੋਂ ਬੋਲਦਾ ਤੇ ਆਪਣੇ ਹੀ ਮੁੱਖ ਮੰਤਰੀ, ਆਪਣੇ ਹੀ ਬੌਸ ਨੂੰ ਚੈਲੰਜ ਕਰੇ ਜਾਂ ਫਿਰ ਤਾਨਾ ਦੇਵੇ ਜਾਂ ਫਿਰ ਯਾਦ ਕਰਾਵੇ ਉਹ ਦਿਨ ਕਿ ਜਦੋਂ ਮੈਂ ਜੁਆਇਨ ਕੀਤਾ ਸੀ ਤੇ ਕੀ ਕੀ ਹੋਏ ਸੀ ਵਾਅਦੇ ਆਪਣੇ ਵਿਚਕਾਰ, ਤੇ ਹੁਣ ਤਾਂ ਤੁਹਾਡਾ ਸਰਕਾਰ ਦਾ ਮੋਰਚੇ ਨਾਲ ਵੀ ਸਮਝੌਤਾ ਹੋ ਗਿਆ ਤੇ ਮੇਰੇ ਖਿਲਾਫ ਹੀ ਵਰਤੀ ਜਾਂਦੇ ਹੋ ਬੰਦੇ। ਕਾਫੀ ਕੁਝ ਕਿਹਾ ਕੁੰਵਰ ਵਿਜੇ ਪ੍ਰਤਾਪ ਨੇ, ਇਸ ਦੇ ਮਾਇਨੇ ਕੀ ਨੇ ਤੇ ਪ੍ਰਭਾਵ ਕੀ ਪੈ ਸਕਦੇ ਆ?
ਬਿਲਕੁਲ ਸੰਦੀਪ, ਜਿਹੜੀ ਅੱਜ ਸਟੇਟਮੈਂਟ ਦਿੱਤੀ ਆ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨੇ, ਜਿਹੜੇ ਇੱਕ ਆਈਪੀਐਸ ਆਫੀਸਰ ਹੀ, ਜਿਹੜੇ ਇੱਕ ਆਈਜੀ ਰੈਂਕ ਦਾ ਉਹਨਾਂ ਨੇ ਅਹੁਦਾ ਛੱਡਿਆ ਹੈਗਾ ਔਰ aam aadmi party ਇੱਕੀ ਜੂਨ ਵੀਹ ਸੌ ਇੱਕੀ ਚ ਅਰਵਿੰਦ ਕੇਜਰੀਵਾਲ ਦੀ ਹਾਜ਼ਰੀ ਚ ਜੁਆਇਨ ਕੀਤੀ ਹੈਗੀ, ਤੇ ਉਦੋਂ ਆਮ ਆਦਮੀ ਪਾਰਟੀ ਵਾਲੇ ਕਿਹਾ ਸੀ ਕਿ ਸਾਡੇ ਵਾਸਤੇ ਮਾਣ ਵਾਲੀ ਗੱਲ ਆ ਕਿ ਕੁੰਵਰ ਵਿਜੇ ਪ੍ਰਤਾਪ ਸਾਡੇ ਨਾਲ ਸ਼ਾਮਲ ਹੋਏ, ਅਸੀਂ ਜਿਹੜੀ ਗੁਰੂ ਸਾਹਿਬ ਜੀ ਦੀ ਬੇਅਦਬੀ ਹੋਈ ਆ ਅਸੀਂ ਇਨਸਾਫ ਦਵਾਂਗੇ। ਹੁਣ ਕੁੰਵਰ ਵਿਜੇ ਪ੍ਰਤਾਪ ਕਹਿ ਰਹੇ ਨੇ ਕਿ ਮੈਂ ਵੀ ਉੱਥੇ ਦਾ ਉੱਥੇ ਖੜਾ ਰਿਹਾ, ਪੰਜਾਬ ਵੀ ਉੱਥੇ ਦਾ ਉੱਥੇ ਖੜਾ ਰਿਹਾ ਤੇ ਇਨਸਾਫ ਨਹੀਂ ਮਿਲਿਆ, ਨਾ ਕੋਟਕਪੂਰਾ ਗੋਲੀकांड, ਨਾ behbal kalan, ਨਾ ਬਰਗਾੜੀ ਦਾ। ਹੁਣ ਸਵਾਲ ਹੈ ਕਿ ਸਰਕਾਰ ਕਰ ਕੀ ਰਹੀ ਆ, ਕਿਉਂਕਿ ਇਸ ਸਰਕਾਰ ਤੇ ਲੋਕਾਂ ਨੂੰ ਬਹੁਤ ਭਰੋਸਾ ਹੈ, ਖਾਸ ਕਰਕੇ ਪੰਜਾਬ ਦਾ ਉਹ ਪੰਥਕ ਧਿਰ, ਉਹ ਜਿਹੜੇ ਐਂਟੀ ਬਾਦਲ ਸਨ, ਐਂਟੀ ਕਾਂਗਰਸ ਸਨ, ਉਹਨਾਂ ਸਾਰਿਆਂ ਨੇ ਰੱਜ ਰੱਜ ਕੇ, ਹੱਸ ਹੱਸ ਕੇ, ਟੋਕਰੇ ਭਰ ਭਰ ਕੇ ਵੋਟਾਂ ਪਾਈਆਂ ਨੇ। ਉਹਨਾਂ ਲੋਕਾਂ ਦੇ ਦੇ ਵੀ ਦਿਲ ਟੁੱਟੇ, ਕਿਉਂਕਿ ਜਿਹੜੀ ਪਿੱਛੇ ਜਿਹੇ ਖਬਰ ਪ੍ਰਕਾਸ਼ਿਤ ਹੋਈ ਆ ਕਿ ਫਰੀਦਕੋਟ ਦਾ ਐਸਐਸਪੀ ਮਨਜ਼ੂਰੀ ਮੰਗ ਰਿਹਾ ਕੇਸ ਵਾਸਤੇ ਚਲਾਉਣ ਵਾਸਤੇ ਤੇ ਹੋਮ ਡਿਪਾਰਟਮੈਂਟ ਜੁਮੇ ਉਹ ਮਨਜ਼ੂਰੀ ਨਹੀਂ ਦੇ ਰਿਹਾ ਹੈਗਾ। ਹੁਣ ਕੁੰਵਰ ਵਿਜੇ ਪ੍ਰਤਾਪ ਉਹਨਾਂ ਜਿਹੜੀ ਆਪਣੀ ਫੇਸਬੁੱਕ ਤੇ ਭੜਾਸ ਕੱਢੀ, ਇੱਕ ਪਾਸੇ ਉਹਨਾਂ ਵਧਾਈਆਂ ਵੀ ਦਿੱਤੀਆਂ ਨੇ ਕਿ ਜਿਹੜੀ ਪਰਮਾਤਮਾ ਤੁਹਾਡੇ ਘਰ 'ਚ ਮਾਰਚ ਮਹੀਨੇ ਖੁਸ਼ੀਆਂ ਲੈ ਕੇ ਆ ਰਿਹਾ, ਉਹਨਾਂ ਤੇ ਵੀ ਉਮੀਦ ਜਤਾਈ ਆ ਕਿ ਚਾਹੇ ਤੁਹਾਡੇ ਘਰ ਰਾਜਕੁਮਾਰ ਪੈਦਾ ਹੋਵੇ ਚਾਹੇ ਰਾਜਕੁਮਾਰੀ ਪੈਦਾ ਹੋਵੇ, ਉਹ ਵੀ ਤੁਹਾਡੇ ਵਾਂਗ ਮੁੱਖ ਮੰਤਰੀ ਬਣੇ। ਹਾਲਾਂਕਿ ਉਹਨਾਂ ਦੀ ਖੁਸ਼ੀ ਦੇ ਵਿੱਚ ਕਹਿ ਸਕਦੇ ਇੱਕ ਸ਼ਰਾਰਤ ਵੀ ਹੈ ਤੇ ਇੱਕ ਲਾਂਭਾ ਵੀ ਆ, ਮਿਹਣਾ ਵੀ ਆ। ਲਾਂਭੇ ਬਹੁਤ ਜ਼ਿਆਦਾ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ। ਔਰ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਆਖਰ ਪੰਜਾਬ ਕਿੱਥੇ ਖੜਾ, ਕਿਉਂਕਿ ਕਈ ਵਾਰ ਕਹਿ ਚੁੱਕੇ ਨੇ ਕਿ ਇਨਸਾਫ ਨਹੀਂ ਮਿਲਣਾ। ਇਸ ਮਸਲੇ ਤੋਂ ਜਿਹੜੀ ਬਹੁਤ ਜ਼ਿਆਦਾ ਜਿਹੜੀ ਸਿਆਸਤ ਹੋਈ ਆ, ਲਗਾਤਾਰ ਕੀਤੀ ਹੈਗੀ ਇਸ ਮਸਲੇ ਦੇ ਵਿੱਚ ਸਿਆਸਤ। ਹੁਣ ਉਹਨਾਂ ਨੇ ਜਿਹੜੀਆਂ ਲਿਖੀਆਂ ਗੱਲਾਂ ਕਿ ਜਿਹੜਾ ਮੋਰਚਾ ਮੋਰਚੇ ਨੇ ਸਰਕਾਰ ਨਾਲ ਸਮਝੌਤਾ ਕਰ ਲਿਆ, ਮੋਰਚਾ ਮੇਰੇ ਖਿਲਾਫ ਖੜਾ ਹੋ ਗਿਆ, ਮੇਰੇ ਖਿਲਾਫ ਜਿਹੜੇ ਵਕੀਲ ਜਿਹੜੇ ਕੀਤੇ ਜਾ ਰਹੇ ਉਹ ਸਰਕਾਰ ਦੇ ਵੱਡੇ ਵਕੀਲ ਨੇ, ਤੇ ਮਿਲਦੇ ਆ ਫਰੀਦਕੋਟ ਦੇ ਉਨੱਤੀ ਤਰੀਕ ਨੂੰ ਨਾ। ਤੇ ਇਸ ਕਰਕੇ ਹੁਣ ਸਵਾਲ ਇਸ ਮਸਲੇ ਦੇ ਬਾਅਦ ਆ ਗਿਆ ਕਿ ਜਦੋਂ ਸਰਕਾਰ ਦਾ ਕੋਈ ਆਪਣਾ MLA ਜਾਂ ਮੰਤਰੀ ਸਰਕਾਰ ਦੇ ਸਵਾਲ ਖੜੇ ਕਰਦੇ ਨੇ, ਇਸ ਤੋਂ ਮਤਲਬ ਹੁੰਦਾ ਹੈ ਕਿ ਲੋਕ ਵੀ ਸਮਝ ਜਾਂਦੇ ਨੇ, ਆਪੋਜੀਸ਼ਨ ਪਾਰਟੀਆਂ ਵੀ ਸਮਝ ਜਾਂਦੀਆਂ ਔਰ ਸਰਕਾਰ ਵੀ ਸਮਝ ਜਾਂਦੀਆਂ ਅਸੀਂ ਕਿੱਥੇ ਖੜੇ ਹਾਂ।
ਉਹਨਾਂ ਇੱਕ ਹੋਰ ਜ਼ਿਕਰ ਕੀਤਾ, ਉਹਨਾਂ ਹੋਰ ਇੱਕ ਜ਼ਿਕਰ ਕੀਤਾ, ਕਿਹਾ ਕਿ ਮੈਂ ਦੋ ਹਜ਼ਾਰ ਤੇਈ ਚ ਪਿਛਲੇ ਜੇ ਮਹੀਨਿਆਂ ਚ ਗਿਆਰ੍ਹਵੇਂ ਮਹੀਨੇ ਦੀ ਸ਼ਾਇਦ ਗੱਲ ਲਿਖੀ ਹੈ, ਤਰੀਕ ਪਾਈ ਹੈ, ਕਿ ਮੈਂ ਮਿਲਿਆ ਵੀ ਸੀ ਤੁਹਾਨੂੰ, ਸਾਰੇ ਤੱਥ ਵੀ ਦਿੱਤੇ ਸੀ, ਔਰ ਹੁਣ ਹੈਰਾਨੀ ਦੀ ਗੱਲ ਹੈ ਕਿ ਤੁਹਾਡੇ ਪੀਏ ਮੇਰਾ ਫੋਨ ਸੁਣ ਕੇ ਹੀ ਰਾਜੀ ਨਹੀਂ।
ਬਿਲਕੁਲ, ਇਹ ਸਭ ਤੋਂ ਵੱਡੀ ਗੱਲ ਹੈ ਕਿ ਇੱਕ MLA ਦਾ ਇੱਕ ਸਰਕਾਰੀ ਪੀਏ ਜੇ ਫੋਨ ਨਾ ਚੱਕੇ ਹੈਗੇ, ਉਹ MLA ਦੇ ਪੱਲੇ ਕੀ ਰਹਿ ਜਾਂਦਾ, ਉਹ ਸਰਕਾਰ ਦੇ ਪੱਲੇ ਕੀ ਰਹਿ ਜਾਂਦਾ ਹੈਗਾ। ਫਿਰ ਤੁਸੀਂ ਲੋਕਾਂ ਦੇ ਫੋਨ ਕਿਵੇਂ ਚੁੱਕ ਸਕਦੇ ਹੈਗੇ ਹੋ? ਫਿਰ ਤੁਸੀਂ ਆਪੋਜੀਸ਼ਨ ਪਾਰਟੀ ਦੇ MLA ਦੇ ਫੋਨ ਕਿਵੇਂ ਚੱਕ ਸਕਦੇ? ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ।
ਸਰਕਾਰ ਨੇ ਤਾਂ ਇੱਕ ਨੰਬਰ ਵੀ ਜਾਰੀ ਕੀਤਾ ਇੱਕ ਹਜ਼ਾਰ ਛਿਹੱਤਰ ਇੱਕ ਜ਼ੀਰੋ ਸੱਤ ਛੇ ਕਿ ਕੋਈ ਕੰਮ ਹੈ ਕਿਸੇ ਨੂੰ ਪੰਜਾਬੀ ਨੂੰ, ਇਸ ਨੰਬਰ ਤੇ ਫੋਨ ਕਰੋ ਤੇ ਆਪਾਂ ਹੱਲ ਕਰਾਂਗੇ।
ਹੁਣ ਇਹ ਸਵਾਲ ਹੈ ਕਿ ਜਿਹੜੇ MLA ਤੁਹਾਡੇ ਖਿਲਾਫ ਬੋਲਦੇ ਨੇ, ਜੇ ਆਪੋਜੀਸ਼ਨ ਦੇ MLA ਖਿਲਾਫ ਬੋਲਦੇ ਉਹ ਪਰਚੇ ਦਰਜ ਹੁੰਦੇ ਨੇ, ਜੇ ਤੁਹਾਡਾ ਕੋਈ MLA ਤੁਹਾਡੇ ਖਿਲਾਫ ਬੋਲਦਾ ਤਾਂ ਤੁਸੀਂ ਫੋਨ ਨਹੀਂ ਚੱਕਦੇ ਹੈਗੇ। ਇਸ ਤੋਂ ਤੇ ਹੀ ਸਹਿਜਾ ਮਤਲਬ ਕੱਢੇ ਜਾ ਸਕਦੇ ਨੇ। ਹੁਣ ਸਵਾਲ ਇਹ ਆ ਕਿ ਚਾਹੇ ਦਸ ਸੌ ਛਿਹੱਤਰ ਹੈਲਪਲਾਈਨ ਨੰਬਰ ਸ਼ੁਰੂ ਕਰਤੀ, ਚਾਹੇ ਜਿਹੜੀ ਐਂਟੀ ਕਰਪਸ਼ਨ ਲੈ ਕੇ ਉੱਥੇ ਵੀ ਢੇਰਾਂ ਦੇ ਢੇਰ ਲੱਗ ਗਏ, ਬਾਅਦ ਸਰਕਾਰ ਨੂੰ ਭੌਂਚਲੀ ਪੈ ਗਈ ਕਿ ਹੁਣ ਸਾਂਭਾਂਗੇ ਕਿਵੇਂ। ਪਰ ਆਹ ਹੁਣ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣ ਕਹਿੰਦੇ ਕਿ ਤੁਹਾਡੇ ਪੀਏ ਫੋਨ ਨਹੀਂ ਚੱਕਦੇ, ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਪਹਿਲਾਂ ਵੀ ਇਲਜ਼ਾਮ ਲਗਾਤੇ ਕਿ ਮੈਂ ਸਿਆਸਤ ਦਾ ਸ਼ਿਕਾਰ ਹੋਇਆ, ਮੈਨੂੰ ਪੀੜਤ ਕੀਤਾ ਜਾ ਰਿਹਾ, ਮੈਨੂੰ ਜਲੀਲ ਕੀਤਾ ਜਾ ਰਿਹਾ। ਤੇ ਜੇ ਇਹ ਕਹਾਣੀ aam aadmi party ਦੇ ਵਿੱਚ ਸ਼ੁਰੂ ਹੋ ਗਈ ਆ ਤੇ ਫਿਰ aam aadmi party ਵੀ ਕਹਿ ਸਕਦੇ ਕਿ ਜ਼ਿਆਦਾ ਚਿਰ ਟਿਕਦੀ ਨਹੀਂ ਹੈਗੀ ਪੰਜਾਬ ਦੇ ਵਿੱਚ। ਹਾਲਾਂਕਿ ਅਰਵਿੰਦ ਕੇਜਰੀਵਾਲ ਸਾਹਿਬ ਔਰ ਸੀਐਮ ਸਾਹਿਬ ਨੇ ਸੁਪਨਾ ਲੈ ਲਿਆ ਕਿ ਅਸੀਂ ਤੇਰਾਂ ਜ਼ੀਰੋ ਜਿੱਤਣੀਆਂ, ਮਤਲਬ ਸਾਡੀਆਂ ਤੇਰਾਂ ਦਾ ਤੇਰਾਂ ਹੋਣੀਆਂ। ਤੇ MLA ਵੀ ਇਹ ਅਰਵਿੰਦ ਕੇਜਰੀਵਾਲ ਸਾਹਿਬ ਔਰ ਭਗਵੰਤ ਮਾਨ ਸਾਹਿਬ ਨੇ ਇੱਕ ਸੁਪਨਾ ਲੈ ਲਿਆ ਕਿ ਅਸੀਂ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਜਿੱਤਣੀਆਂ ਹੈਗੀਆਂ, ਪਰ ਤੁਹਾਡਾ ਇੱਕ MLA ਨਾਰਾਜ਼ ਹੋ ਗਿਆ, ਹੋ ਸਕਦਾ ਹੋਰ ਨਾਰਾਜ਼ ਵੀ ਹੋਣ। ਤੇ ਇਸ ਕਰਕੇ ਐਡਾ ਸੌਖਾ ਨਹੀਂ ਹੈ ਤੇਰਾਂ ਜ਼ੀਰੋ ਦੇ ਨਾਲ ਜੰਗ ਜਿੱਤਣੀ। ਹਾਂ, ਇੱਕ ਪੋਲੀਟੀਕਲ ਸਟੇਟਮੈਂਟ ਹੋ ਸਕਦੀ ਹੈ, ਵਰਕਰਾਂ ਦੇ ਵਿੱਚ ਇੱਕ ਜੋਸ਼ ਭਰਨ ਦਾ ਇੱਕ ਸਟੇਟਮੈਂਟ ਕਹਿ ਸਕਦੇ ਹੈਗੇ ਨੇ। ਪਰ ਸਵਾਲ ਇਸ ਮਸਲੇ ਦੇ ਕਿ ਕੁੰਵਰ ਵਿਜੇ ਪ੍ਰਤਾਪ ਦੇ ਪਿੱਛੇ ਵੀ ਇੱਕ ਉਹ ਪੰਜਾਬ ਦਾ ਸੈਕਸ਼ਨ ਖੜਾ, ਉਹਨੂੰ ਇਮਾਨਦਾਰੀ ਦੇ ਤੌਰ ਤੇ ਉਹਨੂੰ ਇਸ ਮਸਲੇ ਨੂੰ ਉਠਾਉਣ ਵਾਸਤੇ ਇੱਕ ਲੌਜੀਕਲ ਐਂਡ ਤੱਕ ਲਿਜਾਣ ਵਾਸਤੇ ਪੰਜਾਬ ਦੀ ਜਨਤਾ ਬਹੁਤ ਸਾਰੇ ਉਮੀਦ ਕਰਦੇ ਨੇ। ਜਦੋਂ ਵੀ ਉਹ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਦੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ, ਤੇ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਇਹ ਇੱਕ ਬੰਦਾ ਨਾਨ ਸਿੱਖ, ਨਾਨ ਪੰਜਾਬੀ, ਬਿਹਾਰ ਤੋਂ ਆਇਆ ਹੋਵੇ, ਉਹ ਸਿੱਖੀ ਦੀ ਗੱਲ ਕਰਦੇ, ਉਹ ਗੁਰੂ ਸਾਹਿਬ ਦੇ ਨਾਲ ਹੋਈ ਬੇਅਦਬੀ ਦੀ ਗੱਲ ਕਰਦੇ, ਤੇ ਜਿਹੜੇ ਪੰਜਾਬ ਦੇ ਜੰਮੇ ਪਲੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੇ, ਉਹ MLA ਬਣ ਕੇ ਗੁਰੂ ਸਾਹਿਬ ਜੀ ਦੀ ਬੇਅਦਬੀ ਵਾਲੇ ਮਸਲੇ ਤੇ ਵਿਧਾਨ ਸਭਾ 'ਚ ਗੱਲ ਕਰਨਾ ਨਹੀਂ ਚਾਹੁੰਦੇ। ਸਪੀਕਰ ਟਾਈਮ ਨਹੀਂ ਦਿੰਦਾ, ਸਪੀਕਰ ਕੋਲ ਟਾਈਮ ਨਹੀਂ ਹੈ ਇਸ ਮਸਲੇ ਦੇ ਕਰਕੇ, ਤੇ ਫਿਰ ਲੋਕ ਕਹਿੰਦੇ ਹੈਗੇ ਕਿ ਇਹਨਾਂ ਨਾਲੋਂ ਤੇ ਕੁੰਵਰ ਵਿਜੇ ਪ੍ਰਤਾਪ ਚੰਗਾ।
ਕੁੰਵਰ ਵਿਜੇ ਪ੍ਰਤਾਪ ਨੇ ਇਸ ਵਾਰੀ ਬੇਸ਼ੱਕ ਸੀਐਮ ਭਗਵੰਤ ਮਾਨ ਨੂੰ ਉਲਾਂਭਾ ਦਿੱਤਾ ਇੱਕ ਪੋਸਟ ਪਾ ਕੇ। ਇਸ ਤੋਂ ਪਹਿਲਾਂ ਇੱਕ ਚੈਨਲ ਨਾਲ ਉਹਨਾਂ ਨੇ ਇੰਟਰਵਿਊ ਦਿੱਤਾ ਤਾਂ ਉਸ ਵਿੱਚ ਉਹਨਾਂ ਨੇ ਇਹ ਵੀ ਆਖਿਆ ਕਿ ਅਰਵਿੰਦ ਕੇਜਰੀਵਾਲ ਦੇ ਚੌਵੀ ਘੰਟੇ ਨਹੀਂ ਆਏ, ਪਰ ਚੌਵੀ ਮਹੀਨੇ ਜ਼ਰੂਰ ਬੀਤ ਗਏ ਸਾਡੀ ਸਰਕਾਰ ਦੇ।
ਕਿਉਂਕਿ ਇਹ ਸਾਰੀਆਂ ਨਾ ਪੋਲੀਟੀਕਲ ਸਟੇਟਮੈਂਟਾਂ ਸੀ ਕਿ ਅਸੀਂ ਨਸ਼ਾ ਚੌਵੀ ਘੰਟੇ 'ਚ ਖਤਮ ਕਰ ਦਾਂਗੇ, ਅਸੀਂ ਬੇਅਦਬੀ ਵਾਲੇ ਮਹੀਨੇ 'ਚ ਇਨਸਾਫ ਦੇ ਦਾਂਗੇ, ਅਸੀਂ ਸ਼ਰਾਬ 'ਚੋਂ ਤੀਹ ਹਜ਼ਾਰ ਕਰੋੜ ਰੁਪਇਆ ਕਮਾ ਲਾਂਗੇ, ਅਸੀਂ ਰੇਤਾ 'ਚੋਂ ਵੀਹ ਹਜ਼ਾਰ ਕਰੋੜ ਰੁਪਇਆ ਕਮਾ ਲਾਂਗੇ। ਇਹ ਬਿਲਕੁਲ ਇੱਕ ਜੁਮਲੇ ਸੀ, ਉਹ ਜੁਮਲੇ ਸਾਬਤ ਹੋ ਚੁੱਕੇ। ਤੁਸੀਂ ਚੌਵੀ ਮਹੀਨੇ ਕਹਿ ਰਹੇ, ਮੈਂ ਕਿਹਾ ਸੱਠ ਮਹੀਨਿਆਂ 'ਚ ਨਹੀਂ ਇਹਨਾਂ ਕੋਈ ਇਨਸਾਫ ਦਿੱਤਾ ਜਾਣਾ, ਨਾ ਗੁਰੂ ਸਾਹਿਬ ਜੀ ਦੀ ਬੇਅਦਬੀ, ਨਾ ਕੋਟਕਪੂਰਾ, ਨਾ ਬਹਿਬਲ ਕਲਾਂ, ਨਾ ਪੰਜਾਬ 'ਚ ਨਸ਼ਾ ਖਤਮ ਹੋਣਾ, ਨਾ ਪੰਜਾਬ 'ਚ ਮਾਈਨਿੰਗ ਖਤਮ ਹੋਣੀ, ਨਾ ਪੰਜਾਬ 'ਚ ਸ਼ਰਾਬ ਮਾਫੀਆ ਖਤਮ ਹੋਣਾ। ਕਿਉਂਕਿ ਇਸ ਸਰਕਾਰਾਂ ਪਿੱਛੇ ਹੈ ਹੀ ਮਾਫੀਏ ਨੇ। ਉਹ ਕੋਈ ਵੀ ਸਰਕਾਰ ਹੋਵੇ, ਉਹਨਾਂ ਪਿੱਛੇ ਮਾਫੀਏ ਕੰਮ ਕਰਦੇ ਨੇ, ਉਹ ਤੁਹਾਡੇ ਢਿੱਡ ਭਰਦੇ ਨੇ। ਤੁਸੀਂ ਬਾਹਰ ਪ੍ਰਾਪਰਟੀਆਂ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ, ਕਈਆਂ ਨੇ ਕੈਨੇਡਾ ਪ੍ਰਾਪਰਟੀ ਐਡਜਸਟ ਕਰਨੀ ਸ਼ੁਰੂ ਕਰ ਦਿੱਤੀ, ਕਿਸੇ ਨੇ ਦੁਬਈ ਪ੍ਰਾਪਰਟੀ ਐਡਜਸਟ ਕਰਨੀ ਸ਼ੁਰੂ ਕਰ ਦਿੱਤੀ ਹੈਗੀ ਨੇ। ਇਹ ਜਦ ਸਾਰੇ ਬਹੁਤ ਵੱਡੇ ਖੁਲਾਸੇ ਜਿਹੜੇ ਨੇ ਇਹ ਅੰਦਰ ਖਾਤਿਆਂ ਤੇ ਚੱਲ ਰਹੇ ਹੈਗੇ ਨੇ। ਹੁਣ ਸਵਾਲ ਇਸ ਮਸਲੇ ਦੇ ਵਿੱਚ ਇਹ ਆ ਗਿਆ ਕਿ ਕੁੰਵਰ ਵਿਜੇ ਪ੍ਰਤਾਪ ਹੋਣਾਂ ਨੇ ਜਿਹੜੀ ਸਟੇਟਮੈਂਟ ਦਿੱਤੀ, ਉਹਦੇ ਨਾਲ ਆਪੋਜੀਸ਼ਨ ਪਾਰਟੀ ਦੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੂਜੀਆਂ, ਉਹਨਾਂ ਨੇ ਵੀ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਕਿ ਜੇ ਕੋਈ ਸ਼੍ਰੋਮਣੀ ਅਕਾਲੀ ਦਲ ਵਾਲਾ ਬੋਲੇ ਜਾਂ ਕਾਂਗਰਸ ਪਾਰਟੀ ਵਾਲਾ ਬੋਲੇ, ਬੀਜੇਪੀ ਵਾਲਾ ਬੋਲੇ, ਤੇ ਪੰਜਾਬ ਸਰਕਾਰ ਕਹਿ ਦਿੰਦੀ ਕਿ ਉਹ ਫੇਲ ਹੋਏ ਨੇ, ਵੀ ਅਸੀਂ ਫੇਲ ਹੋਏ ਲੋਕਾਂ ਦੀ ਗੱਲ ਦਾ ਜਵਾਬ ਕਿਉਂ ਦਈਏ। ਪਰ ਕੁੰਵਰ ਵਿਜੇ ਪ੍ਰਤਾਪ ਤੇ ਜਿੱਤੇ ਹੋਏ ਵਿਧਾਇਕ ਨਾ ਤੁਹਾਡੇ ਨੇ, ਤੁਸੀਂ ਹੱਥੀਂ ਉਹਨੂੰ ਲੈ ਕੇ ਆਏ ਨੇ, MLA ਬਣੇ ਨੇ, ਤੁਹਾਡੀ ਪਾਰਟੀ ਵਾਸਤੇ ਉਹਨਾਂ ਚੋਣ ਪ੍ਰਚਾਰ ਕੀਤਾ, ਆਈਜੀ ਦੀ ਨੌਕਰੀ ਛੱਡੀ ਹੈਗੀ, ਤੇ ਅੱਜ ਉਹ ਤੇ ਪਾਸ ਹੋਇਆ MLA ਆ, ਤੇ ਪਾਸ ਹੋਏ ਵੀ ਅਗਰ MLA ਦੇ ਤੁਹਾਡੇ ਪੀਏ ਫੋਨ ਨਹੀਂ ਚੱਕਦੇ ਹੈਗੇ, ਤੇ ਇਸ ਤੋਂ ਅੰਦਾਜ਼ਾ ਲਗਾ ਸਕਦੇ ਕਿ ਆਮ ਲੋਕਾਂ ਦਾ ਕੀ ਹਾਲ ਹੋਊਗਾ। ਇਸ ਕਰਕੇ ਤੇ ਇਹ ਵੀ ਰੌਲਾ ਸਰਕਾਰ ਦੇ ਵਿੱਚ ਕਿ ਬਹੁਤੇ ਮੰਤਰੀਆਂ ਦੇ ਐਸਐਸਪੀ ਫੋਨ ਨਹੀਂ ਚੱਕਦੇ, ਬਹੁਤੇ ਮੰਤਰੀਆਂ ਦੇ ਕਹਿਣ ਤੇ ਐਸਐਚਓ ਵੀ ਨਹੀਂ ਬਦਲਦਾ, ਬਹੁਤੇ ਮੰਤਰੀਆਂ ਦੇ ਕਹਿਣ ਤੇ ਸਿਪਾਹੀ ਨਹੀਂ ਬਦਲਦਾ, ਬਹੁਤੇ ਕਹਿਣ ਤੇ ਮੰਤਰੀਆਂ ਦੇ ਐਸਡੀਐਮ ਦਾ ਕੋਈ ਕਲਰਕ ਨਹੀਂ ਬਦਲਦਾ ਹੈਗਾ। ਤੇ ਇਸ ਤੋਂ ਅਲੱਗ ਦਾ ਅੰਦਾਜ਼ਾ ਹੈ ਕਿ ਸਰਕਾਰ 'ਚ ਸਭ ਕੁਝ ਠੀਕ ਨਹੀਂ ਹੈ। ਲੇਕਿਨ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇੱਕ ਦਫਾ ਨਹੀਂ, ਦੋ ਦਫਾ ਨਹੀਂ, ਕਈ ਦਫਾ ਉਹਨਾਂ ਨੇ ਸਰਕਾਰ ਦੇ ਜਿਹੜੇ ਦਾਅਵੇ ਕਰਦੀ ਨਾ, ਉਹਨਾਂ ਦਾਅਵਿਆਂ ਦੀ ਉਹਨਾਂ ਨੇ ਹਕੀਕਤ ਦੱਸੀ ਆ। ਚਾਹੇ ਉਹ ਸਕੂਲ ਆਫ ਐਮੀਨੈਂਸ ਸੀ, ਸਰਕਾਰ ਨੇ ਕਿਹਾ ਕਿ ਅਸੀਂ ਬੜਾ ਇੱਕ ਮੀਲ ਪੱਥਰ ਸਾਬਤ ਕਰਤਾ। ਉਹਨਾਂ ਨੇ ਜਦੋਂ ਹਰਦੀ ਹਰ ਇੰਦਰਬੀਰ ਸਿੰਘ ਨਿੱਝਰ ਉਹਨਾਂ ਸਟੇਟਮੈਂਟ ਕੀਤੀ, ਉਦੋਂ ਉਹਨਾਂ ਨੇ ਹਕੀਕਤ ਬਿਆਨ ਕਰਤੀ ਸੀ ਕੁੰਵਰ ਵਿਜੇ ਪ੍ਰਤਾਪ ਹੋਣਾ। ਤੇ ਹੋ ਸਕਦਾ ਕਿ ਕਿ ਹਰ ਸਰਕਾਰ ਦੇ ਵਿੱਚ ਕੋਈ ਨਾ ਕੋਈ ਇਦਾਂ ਦਾ ਵਿਧਾਇਕ ਜਾਂ ਮੰਤਰੀ ਹੁੰਦਾ ਜਿਹੜਾ ਆਪਣੀ ਸਰਕਾਰ ਤੇ ਵੀ ਨੁਕਤਾਚੀਨੀ ਕਰਦਾ। ਉਹ ਨੁਕਤਾਚੀਨੀ ਜਾਇਜ਼ ਵੀ ਆ। ਇਹਨੂੰ ਤੇ ਕਹਿ ਸਕਦੇ ਕਿ ਬੰਦ ਕਮਰੇ 'ਚ ਨਹੀਂ, ਡੈਮੋਕ੍ਰੇਸੀ ਦਾ ਮਤਲਬ ਹੈ ਕਿ ਤੁਹਾਨੂੰ ਤੁਸੀਂ ਸਰਕਾਰ ਦੀਆਂ ਨੀਤੀਆਂ ਦੇ ਨਾਲ ਸਹਿਮਤ ਹੋ ਜਾਂ ਨਹੀਂ, ਉਹ ਪਬਲਿਕ ਤੌਰ ਤੇ ਹੀ ਦੱਸਣਾ ਚਾਹੀਦਾ ਹੈਗਾ। ਬੰਦ ਕਮਰਿਆਂ ਦੇ ਵਿੱਚ ਕਿਹਨੇ ਦੇਖਿਆ ਹੈਗਾ? ਤੇ ਇਸ ਕਰਕੇ ਕੁੰਵਰ ਵਿਜੇ ਵਿਜੇ ਪ੍ਰਤਾਪ ਹੁਣ ਜਿਹੜਾ ਮਸਲੇ ਉਠਾ ਰਹੇ ਨੇ, ਉਹ ਪੰਜਾਬ ਦੇ ਮਸਲੇ, ਉਹ ਕੁੰਵਰ ਵਿਜੇ ਪ੍ਰਤਾਪ ਦਾ ਨਿੱਜੀ ਮਸਲਾ ਤੇ ਹੈ ਨਹੀਂ। ਉਹ ਤੇ ਆਈਜੀ ਹੀ ਚੰਗੀ ਭਲਾ, ਘੱਟੋ ਘੱਟ ਜਦੋਂ ਨੌਕਰੀ ਰਹਿ ਜਾਂਦੀ ਉਹਨਾਂ ਦੇ ਡੀਜੀਪੀ ਰੈਂਕ ਤੋਂ ਰਿਟਾਇਰ ਹੋਣਾ ਸੀ। ਇਸ ਕਰਕੇ ਉਹ MLA ਬਣ ਗਏ। ਤੇ ਇਹ ਉਹ ਬੰਦਾ ਦੋ ਲੱਖ ਦੀ ਤਨਖਾਹ ਛੱਡ ਕੇ ਲੱਖ ਰੁਪਏ ਦੀ ਪੈਨਸ਼ਨ ਤੇ ਆ ਗਿਆ। ਤੇ ਇਸ ਕਰਕੇ ਹਲੇ ਕਿੰਨੀ ਸਰਵਿਸ ਪਈ ਸੀ, ਉੱਨੀ ਸੌ ਅਠਾਨਵੇਂ ਚੋਂ ਪੰਜਾਬ ਦੇ ਵਿੱਚ ਆ ਕੇ ਆਈਪੀਐਸ ਲੱਗ ਗਏ ਸੀ, ਤੇ ਉਹਨਾਂ ਤੇ ਹਜੇ ਬੜੀ ਲੰਮੀ ਸਫਰ ਸਰਵਿਸ ਕਰਨੀ ਹੈਗੀ ਸੀ। ਉਹਦੇ ਜਿਹੜੇ ਮਸਲੇ ਉਠਾ ਰਹੇ ਨੇ, ਉਹ ਤੇ ਪੰਜਾਬੀਆਂ ਦਾ ਮਸਲਾ, ਸਿੱਖਾਂ ਦਾ ਮਸਲਾ, ਨਾਨਕ ਨਾਮ ਲੇਵਾ ਸੰਗਤ ਦਾ ਮਸਲਾ ਹੈਗਾ। ਤੇ ਇਸ ਕਰਕੇ ਕੁੰਵਰ ਵਿਜੇ ਪ੍ਰਤਾਪ ਹੋਣਾ ਨੂੰ ਤਾਂ ਉਲਟਾ ਫਸਦੇ ਜਾ ਫਸਾਈ ਜਾ ਰਹੇ ਨੇ। ਮੋਰਚੇ ਵਾਲਿਆਂ ਦੀਆਂ ਸਟੇਟਮੈਂਟਾਂ ਦੇਖ ਲਓ, ਧਰਨੇ ਚੁੱਕੇ ਗਏ, ਮੋਰਚੇ ਚੁੱਕੇ ਗਏ ਹੈਗੇ ਨੇ, ਉਹਦੇ ਖਿਲਾਫ ਸ਼ਿਕਾਇਤਾਂ ਦਰਜ ਹੋਣੀਆਂ ਸ਼ੁਰੂ ਕਰ ਦਿੱਤੀਆਂ। ਤੇ ਇਸੇ ਕਰਕੇ ਉਹਨਾਂ ਕਿਹਾ ਨਾ ਵੀ ਕੋਈ ਨਹੀਂ, ਉਨੱਤੀ ਨੂੰ ਟੱਕਰ ਦੇ ਟੱਕਰੇ ਆ ਟੱਕਰਾਂਗੇ ਅਸੀਂ। ਤੇ ਇਸ ਕਰਕੇ ਹੁਣ ਜਿਹੜੀਆਂ ਫਰੀਦਕੋਟ ਦੀਆਂ ਅਦਾਲਤਾਂ ਦੇ ਵਿੱਚ ਪੇਸ਼ੀ ਆ, ਇੱਕ ਪਾਸੇ ਕੁੰਵਰ ਵਿਜੇ ਪ੍ਰਤਾਪ, ਦੂਜੇ ਪਾਸੇ ਸਰਕਾਰ ਆ ਤੇ ਤੀਜੇ ਪਾਸੇ ਇਨਸਾਫ ਮੋਰਚਾ ਵਾਲੇ। ਹੁਣ ਸਵਾਲ ਹੈ ਕਿ ਸਾਰੇ ਦੇ ਸਾਰੇ ਜਿਹੜੇ ਕੇਸ ਆ, ਜਿਨ੍ਹਾਂ ਦੀਆਂ ਜੜ੍ਹਾਂ ਇਸ ਪਿੱਛੇ ਤੰਦਾਂ ਜੁੜੀਆਂ ਨੇ, ਉਹ ਸਾਰੇ ਸਰਕਾਰਾਂ ਨਾਲ ਮਿਲ ਕੇ ਸਾਰੇ ਕੇਸ ਬਾਹਰ ਟਰਾਂਸਫਰ ਕਰਵਾ ਗਏ। ਸਰਕਾਰ ਨੇ ਜਿਹੜੇ ਉਹਨਾਂ ਨੂੰ ਚੁਣੌਤੀ ਨਹੀਂ ਦਿੱਤੀ ਸੁਪਰੀਮ ਕੋਰਟ ਦੇ ਵਿੱਚ ਜਾਂ ਹਾਈ ਕੋਰਟ ਨਹੀਂ ਦਿੱਤੀ ਹੈਗੀ, ਸੈਂਕਸ਼ਨ ਨਹੀਂ ਦੇ ਰਹੀ ਸਰਕਾਰ, ਪਰੋਲ ਤੇ ਪਰੋਲ ਮਿਲ ਰਹੀਆਂ ਜਿਨ੍ਹਾਂ ਲੋਕਾਂ ਦਾ ਬੇਅਦਬੀ ਦੇ ਪਿੱਛੇ ਹੱਥ ਆ, ਸਰਕਾਰਾਂ ਚੁੱਪ ਨੇ। ਇਸੇ ਕਰਕੇ ਕੁੰਵਰ ਵਿਜੇ ਪ੍ਰਤਾਪ ਨੂੰ ਲੱਗਾ ਕਿ ਇੱਕ ਪਾਸੇ ਵਧਾਈਆਂ ਵੀ ਦੇ ਦਿੰਦੇ ਆ, ਨਾਲ ਚਾਰ ਸੱਚੀਆਂ ਵੀ ਸੁਣਾ ਦਿੰਦੇ। ਤੇ ਜਦੋਂ ਸੱਚੀਆਂ ਖਰੀਆਂ ਗੱਲਾਂ ਸੁਣਾਉਂਦਾ ਕੋਈ, ਉਹ ਫਿਰ ਚੁੱਭਦੀਆਂ ਬੜੀਆਂ, ਉਹ ਵੱਖੀ ਪਾੜ ਹੁੰਦੀਆਂ ਨੇ। ਹੁਣ ਦੇਖਦੇ ਆ ਕਿ ਹੋ ਸਕਦਾ ਕਿ ਜਿਵੇਂ ਕੁੰਵਰ ਵਿਜੇ ਪ੍ਰਤਾਪ ਹੋਣੀ ਸਰਕਾਰ ਨਾਲ ਮੁੱਦਿਆਂ ਤੇ ਗੱਲ ਕਰ ਰਹੇ ਨੇ, ਹੋ ਸਕਦਾ ਉਹਦੇ ਹਲਕੇ ਦੇ ਵਿੱਚ ਕੰਮ ਨਾ ਹੋਏ ਹੋਣ, ਉਹਦੇ ਕਹਿਣ ਤੇ ਉਸ ਏਰੀਏ ਦਾ ਐਸਐਚਓ ਜਾਂ ਸਿਵਲ ਜਾਂ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਕਰਨ, ਕਿਉਂਕਿ ਜਦੋਂ ਤੁਸੀਂ ਮੁੱਖ ਮੰਤਰੀ ਨਾਲ ਸਿੱਧਾ ਪੰਗਾ ਲੈਂਦੇ ਹੋ ਨਾ, ਫਿਰ ਜਿਹੜੇ ਅਫਸਰ ਵੇਖ ਲੈਂਦੇ ਨੇ ਕਿ ਇਸ MLA ਦੇ ਕਹਿਣ ਤੇ ਆਪਾਂ ਕੁਝ ਨਹੀਂ ਕਰਨਾ। ਉਹ ਦੇਵ ਮਾਨ ਨੇ ਇੱਕੋ ਹੀ ਕਿਹਾ ਸੀ ਕਿ ਦਲਿਤ ਸੀਐਮ ਬਣ ਚੱਲ, ਡਿਪਟੀ ਸੀਐਮ ਬਣ ਜਾਂਦਾ, ਬਾਅਦ 'ਚ ਉੱਥੇ ਇੱਕ ਜੱਸੀ ਸੋਹੀਆਂ ਵਾਲੇ ਨੂੰ ਜ਼ਿੰਮੇਵਾਰੀ ਦੇ ਦਿੱਤੀ। ਇਸ ਕਰਕੇ ਸਰਕਾਰ ਦੇ ਨਾਲ ਪੰਗੇ ਲੈਣਾ MLA ਵਾਸਤੇ ਵੀ ਜਿਗਰਾ ਚਾਹੀਦਾ ਹੈਗਾ। ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਪ੍ਰਗਟ ਸਿੰਘ ਹੋਣੀ ਜਾਂ ਸੁਖਜਿੰਦਰ ਸਿੰਘ ਰੰਧਾਵਾ ਹੋਣੀ ਪੰਗੇ ਲੈਂਦੇ ਰਹਿੰਦੇ, ਉਹ ਧਾਕੜ ਸੀ ਔਰ ਕਾਂਗਰਸ ਪਾਰਟੀ ਦੇ ਸੀ ਕਿ ਕੋਈ ਉੱਪਰ ਤੱਕ ਹਰ ਇੱਕ ਦੀ ਪਹੁੰਚ ਸੀ, ਅਪਰੋਚ ਸੀ। ਇੱਥੇ ਮਸਲਾ ਹੋਰ ਆ। ਇਸ ਕਰਕੇ ਹੁਣ ਦੇਖਦੇ ਹਾਂ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਕਿੰਨੀ ਕੁ ਲੜਾਈ ਲੜਦੇ, ਪਰ ਜਿਵੇਂ ਉਹਨਾਂ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ ਬਤੌਰ ਆਈ ਜੀ, ਉਹਨਾਂ ਨੇ ਅਜਿਹੀਆਂ ਲੜਾਈਆਂ ਸ਼ੁਰੂ ਕਰ ਲਈਆਂ ਨੇ ਜਿਹੜੀਆਂ ਉਹਨਾਂ ਨੂੰ ਐਂਡ ਤੱਕ ਨਿਭਾਉਣੀਆਂ ਪੈਣੀਆਂ। ਉਹ ਸਿਆਸੀ ਲੋਕਾਂ ਨੇ ਵੀ ਉਹਨਾਂ ਨੂੰ ਇਸ ਤਰ੍ਹਾਂ ਹੀ ਘੁਮਾਈ ਫਿਰਨਾ ਗਾ ਦਾਅ ਪੇਚ, ਜਿਵੇਂ ਅੱਜ ਉਹਨਾਂ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ ਹੈਗਾ, ਤੇ ਉਹਨਾਂ ਨੂੰ ਲੜਨੀਆਂ ਪੈਣੀਆਂ ਹੈਗੀਆਂ ਨੇ, ਕਿਉਂਕਿ ਉਹਨਾਂ ਦੀਆਂ ਕਈ ਰਿਪੋਰਟਾਂ ਹਾਈ ਕੋਰਟ ਨੇ ਖਾਰਜ ਵੀ ਕੀਤੀਆਂ। ਹੁਣ ਜਿਹੜੇ ਇਨਸਾਫ ਮੰਗਣ ਵਾਲੇ ਉਹ ਵੀ ਕੁੰਵਰ ਵਿਜੇ ਪ੍ਰਤਾਪ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਨੇ। ਉਹ ਹੁਣ ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਕਚਹਿਰੀ 'ਚ ਇਨਸਾਫ ਹੋਊਗਾ, ਪਰ ਉਹ ਕਹਿੰਦੇ ਕਿ ਜਿਹੜੀਆਂ ਅਦਾਲਤੀ ਇਹ ਆ, ਦੁਨਿਆਵੀ ਅਦਾਲਤਾਂ, ਕਹਿੰਦੇ ਉਹਦਾ ਤੇ ਕੋਈ ਨਹੀਂ, ਜਿਹੜੀ ਨੀਲੀ ਛੱਤਰੀ ਹੈ, ਜਿਹੜੇ ਮੈਨੂੰ ਜਾਂ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਦਾਲਤ ਤੇ ਮੈਨੂੰ ਵਿਸ਼ਵਾਸ ਆ ਕਿ ਇਨਸਾਫ ਮਿਲੂਗਾ। ਪਰ ਸਵਾਲ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਕਤੂਬਰ ਦੀ ਚੌਦਾਂ ਪੰਦਰਾਂ ਦੀ ਦਰਮਿਆਨੀ ਰਾਤ ਨੂੰ ਇਹ ਕਾਂਡ ਵਾਪਰਿਆ ਸੀ, ਅੱਠ ਸਾਲ ਪੂਰੇ ਹੋ ਚੁੱਕੇ ਨੇ, ਨਾ ਅਕਾਲੀ ਇਨਸਾਫ ਦਵਾ ਸਕੇ, ਪੰਜ ਸਾਲ ਕਾਂਗਰਸੀ ਨੇ ਕੱਢਤੇ, ਸੁੱਖ ਨਾਲ ਚੌਵੀ ਮਹੀਨਿਆਂ ਦੀ ਇਹਨਾਂ ਦੀ ਸਰਕਾਰ ਹੋਣ ਵਾਲੀ ਆ। ਤੇ ਇਸ ਕਰਕੇ ਇਸ ਮਸਲੇ ਤੇ ਸਿਆਸਤ ਹੀ ਹੋਈ ਆ, ਹੋਰ ਇਸ ਮਸਲੇ ਦੇ ਵਿੱਚ ਕੁਝ ਨਹੀਂ ਹੋਇਆ ਤੇ ਅੱਜ ਵੀ ਇਸ ਮਸਲੇ ਤੇ ਸਿਆਸਤ ਹੀ ਹੋ ਰਹੀ ਆ।
ਆ bhaana sidhu ਦਾ ਅਗਲਾ ਮਸਲਾ ਹੈ। bhaana sidhu ਇੱਕ ਉਹ ਨਾਮ ਬਣ ਗਿਆ ਸੋਸ਼ਲ ਮੀਡੀਆ, ਪਹਿਲਾਂ ਇੱਕ ਉਹਨੂੰ ਸੋਸ਼ਲ ਮੀਡੀਆ ਦਾ ਸਟਾਰ ਕਹਿ ਲਓ ਜਾਂ ਇੱਕ ਬਲੌਗਰ ਕਹਿ ਲਓ, ਕੁਝ ਵੀ ਸੀ, ਉਹ ਚੱਲਦਾ ਰਿਹਾ, ਪਰ ਹੁਣ ਤਾਂ ਸਰਕਾਰ ਨਾਲ ਮੱਥਾ ਲੱਗ ਗਿਆ। ਤੀਜਾ ਪਰਚਾ ਸੁਣਨ ਚ ਆ ਗਿਆ, ਦਰਜ ਹੋ ਗਿਆ। ਇੱਕ ਪਰਚੇ 'ਚ ਜ਼ਮਾਨਤ ਮਿਲੀ, ਦੂਜਾ ਸਨੈਚਿੰਗ ਦਾ ਪਰਚਾ, ਤੀਜਾ ਕਹਿੰਦੇ ਹੋਰ ਪਰਚਾ ਹੋ ਗਿਆ ਅਬੋਹਰ ਵਾਲੇ ਪਾਸੇ।
ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਣੇ, ਕੋਈ ਚਾਰ ਸੌ ਦੇ ਕਰੀਬ ਥਾਣੇ ਨੇ, ਹੁਣ ਲੱਗਦਾ ਕਿ ਚਾਰ ਸੌ ਥਾਣਿਆਂ ਦੇ ਵਿੱਚ bhaana sidhu ਦੇ ਖਿਲਾਫ ਪਰਚਾ ਦਰਜ ਹੋਏਗਾ। ਮੈਨੂੰ ਲੱਗਦਾ ਕਿ bhaana sidhu ਦਾ ਐਡਾ ਜੁਰਮ ਨਹੀਂ ਹੈ ਔਰ ਐਡਾ ਵੱਡਾ ਉਹ ਲੀਡਰ ਨਹੀਂ ਹੈ ਕਿ ਜਿਹੜਾ ਸਰਕਾਰ ਨੂੰ ਚੈਲੰਜ ਹੋ ਜਾਏ, ਸਰਕਾਰ ਦੀ ਕੁਰਸੀ ਖਤਰੇ ਵਿੱਚ ਪੈ ਜਾਏ। ਪਰ ਸਰਕਾਰ ਤੇ ਪੁਲਿਸ ਕਿਉਂ ਇਸ ਤਰ੍ਹਾਂ ਦੀ ਜਿਹੜਾ ਕਾਰਵਾਈ ਕਰ ਰਹੇ ਨੇ, ਉਹ ਜਿਹੜੀ ਆ ਨੂੰ ਸਾਰੇ ਨਿੰਦ ਰਹੇ ਨੇ। ਇੱਕ ਲੋਕ ਮਸਲੇ ਆ, ਇੱਕ ਲੋਕਾਂ ਦੇ, ਸਰਕਾਰ ਨੂੰ ਚਾਹੀਦਾ ਕਿ ਜੇ bhaana sidhu ਨੇ ਇਮੀਗ੍ਰੇਸ਼ਨ ਵਾਲਿਆਂ ਦੇ ਨਾਲ ਕੋਈ ਕੀਤਾ ਹੈਗਾ ਤੇ ਘੱਟੋ ਘੱਟ ਉਹਨਾਂ ਇਮੀਗ੍ਰੇਸ਼ਨ ਵਾਲਿਆਂ ਦੀ ਪੜਤਾਲ ਕਰ ਲਓ ਕਿ ਉਹਨਾਂ ਲੋਕਾਂ ਨੂੰ ਕਿੰਨਾ ਠੱਗਿਆ ਹੈਗਾ, ਉਹ ਕਿਉਂ ਨਹੀਂ ਤੁਸੀਂ ਫੜ ਰਹੇ, ਉਹਨਾਂ ਦੇ ਖਿਲਾਫ ਪਰਚੇ ਕਿਉਂ ਨਹੀਂ ਦਰਜ ਹੋ ਰਹੇ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਕਿਉਂ ਨਹੀਂ ਸੁੱਟਿਆ ਜਾ ਰਿਹਾ ਨਾ। ਪਹਿਲਾਂ ਤੁਸੀਂ ਲੁਧਿਆਣੇ ਕਰਤਾ, ਅੱਜ ਤੁਸੀਂ ਪਟਿਆਲੇ ਕਰ, ਪਰ ਬੀਤੀ ਪਟਿਆਲੇ ਕਰਤਾ, ਅੱਜ ਅਬੋਹਰ ਕਰਤਾ, ਕੱਲ੍ਹ ਨੂੰ ਫਿਰ ਬੱਲੂਆਣੇ ਕਰ ਦੋਗੇ, ਫਿਰ ਜਲਾਲਾਬਾਦ ਕਰ ਦੋਗੇ, ਫਿਰ ਫਾਜ਼ਿਲਕਾ ਕਰ ਦੋਗੇ ਨੇ। ਇਹਦੇ ਨਾਲ ਕੀ ਹੋਏਗਾ? ਮਤਲਬ ਤੁਸੀਂ ਪੰਜਾਬ ਦੀ ਜਵਾਨੀ ਨੂੰ ਭੜਕਾ ਰਹੇ ਹੋ, ਪੰਜਾਬ ਦੀ ਜਵਾਨੀ ਨੂੰ ਤੁਸੀਂ ਗਲਤ ਰਾਹਾਂ ਤੇ ਤੋਰਨ ਦੇ ਯਤਨ ਕਰ ਰਹੇ ਹੋ, ਕਿਉਂਕਿ bhaana sidhu ਜਿਸ ਬੰਦੇ ਨੇ ਜੇਲ੍ਹ ਕੱਟੇ, ਜਿਸ ਤਰ੍ਹਾਂ ਉਹ ਇਲਜ਼ਾਮ ਲੱਗ ਰਹੇ ਕਿ ਜੇਲ੍ਹ ਦੇ ਨਾਲ ਉਹਦੇ 'ਚ ਜੇਲ੍ਹ ਦੇ ਅਣਮਨੁੱਖੀ ਤਸ਼ੱਦਦ ਹੋ ਰਿਹਾ। ਸਵੇਰ ਦੀਆਂ ਤੇ ਇਹ ਖਬਰਾਂ ਚੱਲ ਰਹੀਆਂ ਕਿ ਇੱਕ ਪੁਲਿਸ ਦੇ ਵੱਡੇ ਅਧਿਕਾਰੀ ਨੇ ਆਪਣਾ ਗੁਪਤ ਅੰਗ ਉਹਦੇ ਮੂੰਹ 'ਚ ਪਾਇਆ। ਹੜਦੂ ਲਾਹਨਤ ਤੇ ਇਹੋ ਜਿਹੇ ਪੁਲਿਸ ਅਧਿਕਾਰੀਆਂ ਤੇ ਵੀ ਨਾ, ਸਰਕਾਰ ਤੇ। ਉਹਦਾ ਐਡਾ ਵੱਡਾ ਕੀ ਗੁਨਾਹ ਕੀ ਆ? ਇਹੋ ਜਿਹੇ ਤੇ ਕਾਰਨਾਮੇ, ਕਰਤੂਤਾਂ ਜਾਂ ਅਣਮਨੁੱਖੀ ਤਸ਼ੱਦਦ ਤੇ ਤੁਸੀਂ ਐਂਟੀ ਜਿਹੜੇ ਦੇਸ਼ ਹੁੰਦੇ ਨੇ ਲੋਕ, ਉਹਨਾਂ ਦੇ ਨਾਲ ਵੀ ਨਹੀਂ ਕਰਦੇ, ਤੇ ਤੁਸੀਂ ਕੀ ਉਹਨੂੰ bhaana sidhu ਦੇ ਨਾਲ ਇਹ ਕੁਝ ਕਰਕੇ ਕੀ ਤੁਸੀਂ ਤੁਹਾਡੇ ਮੋਢਿਆਂ ਤੇ ਸਟਾਰ ਲੱਗ ਜਾਣਗੇ? ਤੁਸੀਂ ਖੁਦਾ ਹੋ, ਤੁਸੀਂ ਰੱਬ। ਘੱਟੋ ਘੱਟ ਜਦੋਂ ਰਾਤ ਨੂੰ ਤੁਸੀਂ ਆਪਣੇ ਸੀਨੇ ਤੋਂ ਵਰਦੀ ਲਾਹ ਕੇ ਟੰਗਦੇ ਹੋ, ਕੀ ਤੁਹਾਨੂੰ ਉਹ ਵਰਦੀ ਜਲੀਲ ਨਹੀਂ ਕਰਦੀ ਹੋਊਗੀ ਕਿ ਅੱਜ ਤੁਸੀਂ ਯਾਰ ਇੱਕ ਮਾਤੜ ਬੰਦੇ ਦੇ ਨਾਲ ਆਹ ਕੁਝ ਕਰ ਕਰ ਰਹੇ ਹੋ, ਤੁਸੀਂ ਠੰਡਾ ਪਾਣੀ ਪਾ ਰਹੇ ਹੋ, ਬਰਫਾਂ ਰੱਖ ਰਹੇ ਹੋ, ਵੀਡੀਓ ਬਣਾ ਰਹੇ ਹੋ, ਗਲਤ ਹਰਕਤਾਂ ਕਰ ਰਹੇ ਹੋ, ਇਹ ਕੀ ਹੈ? ਕੀ ਹੈ ਇਹ? ਕੀ ਹੈ? ਪੰਜਾਬ ਦੇ ਵਿੱਚ ਅੱਤਵਾਦ ਸ਼ੁਰੂ ਹੋ ਚੁੱਕਾ, ਪੰਜਾਬ ਦੇ ਵਿੱਚ ਖਾੜਕੂਵਾਦ ਸ਼ੁਰੂ ਹੋ, ਕੀ ਇਹ ਬੇਅੰਤ ਸਿੰਘ ਕੇਪੀਐਸ ਗਿੱਲ ਦਾ ਰਾਜ ਆ? ਕੀ ਇਹ ਬੁੱਚੜ ਸਰਕਾਰਾਂ ਦਾ ਰਾਜ ਆ। ਉਦੋਂ ਚੱਡੇ ਪਾੜੇ ਜਾਂਦੇ ਸੀ, ਚੱਡੇ ਪਾੜ ਕੇ ਲੂਣ ਮਿਰਚਾਂ ਸੁੱਟੀਆਂ ਜਾਂਦੀਆਂ, ਅੰਗ ਭਾਰ ਤੋੜੇ ਜਾਂਦੇ ਸੀ, ਧੀਆਂ ਭੈਣਾਂ ਲਿਆ ਕੇ ਉਹਨਾਂ ਦੇ ਸਾਹਮਣੇ ਨੰਗੇ ਕੀਤਾ ਜਾ ਰਿਹਾ ਸੀ। ਕੀ ਇਹ ਦੁਬਾਰਾ ਦੌਰ ਸ਼ੁਰੂ ਕਰ ਰਹੇ ਹੋ? ਮੈਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਘੱਟੋ ਘੱਟ ਪੁਲਿਸ ਵਾਲਿਆਂ ਤੇ ਨਕੇਲ ਪਾਉਣੀ ਚਾਹੀਦੀ, ਅਜਿਹੇ ਨਾ ਕੰਮ ਕਰੋ ਹੈਗੇ ਕਿ ਪੰਜਾਬ ਦੀ ਜਵਾਨੀ ਭੜਕ ਜੇ। ਪੰਜਾਬ ਦਾ ਨੌਜਵਾਨ ਤਾਂ ਪਹਿਲਾਂ ਨਹੀਂ ਇੱਥੇ ਰਹਿਣਾ ਚਾਹੁੰਦਾ ਗਾ, ਤੇ ਤੁਸੀਂ ਅਗਰ ਭਾਨਾ ਸਿੱਧੂ ਦੇ ਖਿਲਾਫ ਕਾਰਵਾਈ ਕਰੋ, ਠੀਕ ਹੈ ਉਹਨੇ ਜੇ ਕੁਝ ਗਲਤ ਗੁਨਾਹ ਕੀਤਾ, ਪਰ ਇਹ ਥੋੜਾ ਕਿ ਤੁਸੀਂ ਅਣਮਨੁੱਖੀ ਤਸ਼ੱਦਦ ਢਾਓ ਤੇ ਜਵਾਨੀ ਇੱਥੇ ਬਚੋਗੀ। ਤੁਸੀਂ ਤੇ ਸਰਕਾਰ ਤੁਹਾਡੀ ਇਹ ਕਹਿੰਦੀ ਸੀ ਕਿ ਰਿਵਰਸ ਮਾਈਗ੍ਰੇਸ਼ਨ ਹੋਏਗੀ, ਬਾਹਰੋਂ ਆਉਣਗੇ, ਬਾਹਰੋਂ ਗੋਰੇ ਆਉਣਗੇ, ਜਾਂ ਜਿਹੜੇ ਉੱਥੇ ਸਾਡੇ ਪੰਜਾਬੀ ਭਰਾ ਪਿਛਲੇ ਚਾਰ ਚਾਰ ਪੰਜ ਪੰਜ ਦਹਾਕਿਆਂ ਤੋਂ ਸੈਟਲ ਉਹ ਵਾਪਸ ਆਉਣਗੇ। ਕਿਵੇਂ ਕੀ ਆ ਜਾਊਗਾ ਜਦੋਂ ਰੋਜ਼ ਲੋਕੀ ਖਬਰਾਂ ਸੁਣਦੇ ਕਿ ਭਾਨੇ ਸਿੱਧੂ ਨਾਲ ਹੋ ਗਿਆ, ਸੁਖਪਾਲ ਸਿੰਘ ਖਹਿਰਾ ਤੇ ਇੱਕ ਪਰਚਾ ਦਰਜ ਜ਼ਮਾਨਤ ਦੂਜਾ ਤੁਸੀਂ ਕਰ ਦਿੰਦੇ। ਮੈਨੂੰ ਲੱਗਿਆ ਕਿ ਘੱਟੋ ਘੱਟ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਜਿਵੇਂ ਆਪਾਂ ਸਾਰੇ ਆਮ ਘਰਾਂ ਦੇ ਆ, ਮਾਤੜ ਘਰਾਂ ਦੇ ਆ, ਭਾਨਾ ਸਿੱਧੂ ਵੀ ਆਮ ਘਰਾਂ ਦਾ ਮੁੰਡਾ ਹੀ ਆ। ਠੀਕ ਆ, ਉਹ MLA ਨਹੀਂ ਬਣ ਸਕਿਆ, ਠੀਕ ਹੈ, ਸਰਕਾਰ ਦੇ ਨਾਲ ਦੋਸਤੀ ਕਿਤੇ ਨਾ ਕਿਤੇ ਰਹੀ ਹੋਊਗੀ ਕਿਸੇ ਦੇ ਨਾਲ, ਪਰ ਘੱਟੋ ਘੱਟ ਅਜਿਹਾ ਤਸ਼ੱਦਦ ਨਾ ਕਰੋ ਕਿ ਸਰਕਾਰ ਵਾਸਤੇ ਇੱਕ ਸ਼ਰਮਨਾਕ ਘਟਨਾ ਲੋਕਾਂ ਨੇ ਕਰਨੀ ਸ਼ੁਰੂ ਕਰਤੀ ਹੈ। ਤੇ ਇਹੋ ਜਿਹੇ ਤੇ ਅੱਤਵਾਦ ਦੇ ਵਿੱਚ ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ ਜਾਂ ਕੇਪੀਐਸ ਗਿੱਲ ਦੀ ਸਰਕਾਰ ਸੀ, ਉਦੋਂ ਇਹੋ ਜਿਹੇ ਕੰਮ ਹੁੰਦੇ ਸੀ, ਹੁਣ ਨਹੀਂ ਆ। ਇਹੋ ਜਿਹੇ ਤੇ ਕਾਲੇ ਕਾਰਨਾਮੇ, ਇਹੋ ਜਿਹੀਆਂ ਕਰਤੂਤਾਂ ਤੇ ਬਾਦਲ ਸਰਕਾਰ ਵੇਲੇ ਨਹੀਂ ਹੋਈਆਂ, ਕੈਪਟਨ ਅਮਰਿੰਦਰ ਸਿੰਘ ਵੇਲੇ ਨਹੀਂ ਹੋਏ। ਤੇ ਅੱਜ ਅਗਰ ਤੁਹਾਡੀ ਸਰਕਾਰ ਦੇ ਵਿੱਚ ਇਹ ਕੰਮ ਹੋਣ ਲੱਗੇ ਤੇ ਫਿਰ ਅਸੀਂ ਖਾਸ ਘਰਾਂ ਦੇ ਮੁੰਡੇ ਕੁੜੀਆਂ ਨੂੰ ਤੇ ਵੱਡੇ ਵੱਡੇ ਖਾਨਦਾਨਾਂ ਲੋਕਾਂ ਨੂੰ ਹਰਾ ਕੇ ਤੇ ਜਿਹੜੇ ਆਮ ਘਰਾਂ ਦੇ ਅਸੀਂ MLA ਬਣਾਏ ਨੇ, ਤੇ ਫਿਰ ਸਾਡੇ ਵਾਸਤੇ ਵੀ ਤੇ ਮਾੜੀ ਗੱਲ ਹੈ। ਅਸੀਂ ਵੀ ਤੇ ਸੋਚਣ ਵਾਸਤੇ ਪੰਜਾਬ ਦੀ ਜਨਤਾ ਮਜਬੂਰ ਹੋ ਰਹੀ ਹੈ ਕਿ ਜੇ ਇਨ ਉਹਨਾਂ ਨੂੰ ਹਰਾ ਕੇ ਤੁਹਾਨੂੰ ਲਿਆਉਣਾ ਤੇ ਤੁਸੀਂ ਸਾਡੇ ਤੇ ਤਸ਼ੱਦਦ ਕਰੋ ਤੇ ਫਿਰ ਲੋਕੀ ਕਿਵੇਂ ਬਰਦਾਸ਼ਤ ਕਰਨਗੇ। ਇਸ ਕਰਕੇ ਮੈਨੂੰ ਲੱਗਦਾ ਕਿ ਭਾਨੇ ਸਿੱਧੂ ਦੇ ਨਾਲ ਜਿਹੜਾ ਵਾ ਉਹ ਧੱਕਾ ਕਰ ਰਹੇ ਨੇ ਉਹ, ਔਰ ਉਹ ਐਡਾ ਵੱਡਾ ਚੈਲੰਜ ਨਹੀਂ ਭਾਨਾ ਸਿੱਧੂ ਕਿ ਤੁਹਾਡੇ ਕਿਸੇ MLA ਦੀ ਕੁਰਸੀ ਖਤਰੇ 'ਚ ਪੈ ਜੇ, ਤੁਹਾਡੇ ਮੰਤਰੀ ਦੀ ਕਿਸੇ ਦੀ ਕੁਰਸੀ ਖਤਰੇ 'ਚ ਪੈ ਜੇ, ਜਾਂ ਸੀਐਮ ਸਾਹਿਬ ਦੀ ਕੁਰਸੀ ਖਤਰੇ 'ਚ ਪੈ ਜੇ, ਜਾਂ ਕੇਜਰੀਵਾਲ ਸਾਹਿਬ ਦੀ ਕੁਰਸੀ ਦੇ ਖਤਰੇ। ਇਦਾਂ ਤੇ ਹਰ ਜਗ੍ਹਾ ਦੇ ਵਿੱਚ ਲੋਕ ਹੁੰਦੇ ਨੇ ਜਿਹੜੇ ਲੋਕ ਮਸਲਿਆਂ ਦੇ ਨਾਲ ਖੜੇ ਹੁੰਦੇ ਨੇ। ਹਾਂ, ਅਗਰ ਉਹਨੇ ਜੇ ਕਾਨੂੰਨ ਤੋੜਿਆ ਤੇ ਕਾਨੂੰਨ ਕਾਰਵਾਈ ਕਰੇ, ਪਰਚਾ ਦਰਜ ਕਰੋ, ਉਹਨੂੰ ਜੇਲ੍ਹ 'ਚ ਰੱਖੋ, ਹਨਾ। ਪਰ ਆਹ ਜਿਹੜਾ ਤੁਸੀਂ ਵਾਰ-ਵਾਰ ਰਿਮਾਂਡ ਮੰਡ ਕੇ ਤਸ਼ੱਦਦ ਕਰੀ ਜਾ ਰਹੇ ਹੋ, ਇਹ ਨਾ ਉਸ ਜਿਹੜੀ ਜਨਾਨੀ ਕੋ ਦਸ ਹਜ਼ਾਰ ਰੁਪਏ ਗਏ ਉਹਦਾ ਕਰੈਕਟਰ ਦੇਖ ਲਓ, ਜੇ ਕੋਈ ਚੈਨੀ ਖੋਹੀ ਆ ਉਹਦਾ ਕਰੈਕਟਰ ਦੇਖ ਲਓ। ਹੁਣ ਅਬੋਹਰ ਜਿਹੜਾ ਜਿਵੇਂ ਦਾਅਵੇ ਕੀਤੇ ਜਾਂਦੇ ਕਿ ਪਰਚਾ ਦਰਜ ਆ, ਉਹ ਜਿਹਨੇ ਕਰਵਾਇਆ ਉਹਦਾ ਕਰੈਕਟਰ ਦੇਖ ਲਓ। ਅਜਿਹੇ ਮੈਨੂੰ ਲੱਗਦਾ ਕਿ ਸਰਕਾਰ ਨੂੰ ਇਹ ਦੁਬਾਰਾ ਚੀਜ਼ਾਂ ਸੋਚਣੀਆਂ ਚਾਹੀਦੀਆਂ ਹੈਗੀਆਂ। ਦੇਖੋ, ਇਸ ਮਸਲੇ ਦੇ ਵਿੱਚ ਸਾਰੀਆਂ ਕਾਂਗਰਸ ਪਾਰਟੀ ਦੇ ਕਈ ਲੀਡਰਾਂ ਨੇ, ਈਵਨ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਮਨਜਿੰਦਰ ਸਿੰਘ ਸਿਰਸਾ, ਸੁਖਪਾਲ ਸਿੰਘ ਖਹਿਰਾ, ਈਵਨ ਕਿ ਬਲਕਾਰ ਸਿੰਘ ਸਿੱਧੂ ਦੀ ਮਾਤਾ ਨੇ, ਹੋਰਾਂ ਨੇ ਵੀ ਕਿਹਾ ਕਿ ਨਹੀਂ, ਇਹ ਗਲਤ ਹੋ ਰਿਹਾ, ਤਸ਼ੱਦਦ ਹੋ ਰਿਹਾ, ਇਸ ਤਸ਼ੱਦਦ ਕਰਨ ਤੋਂ ਸਰਕਾਰ ਨੂੰ ਬਚਣਾ ਚਾਹੀਦਾ ਹੈ। ਇਹ ਆਮ ਘਰਾਂ ਦੇ ਮੁੰਡੇ ਕੁੜੀਆਂ ਦੀ ਸਰਕਾਰ ਆ, ਇਹ ਖਾਸ ਘਰਾਂ ਦੇ ਮੁੰਡੇ ਕੁੜੀਆਂ ਦੀ ਸਰਕਾਰ ਨਹੀਂ ਆ। ਤੇ ਜੇ ਇਹੋ ਕੁਝ ਕਰਨਾ ਹੋਏਗਾ ਤੇ ਫਿਰ ਤੁਹਾਡੇ 'ਚ ਤੇ ਉਹਨਾਂ ਪਿਛਲਿਆਂ ਦੇ ਵਿੱਚ ਕੋਈ ਫਰਕ ਨਹੀਂ ਆ।
ਇੱਕ ਤੀਜਾ ਮਸਲਾ aam aadmi party ਦੇ ਸੁਪਰੀਮੋ ਨਾਲ ਜੁੜਿਆ ਹੀ ਹੈ। ਇੱਕ ਆਪਰੇਸ਼ਨ ਲੋਟਸ ਬੜਾ ਪ੍ਰਚਲਿਤ ਹੋਇਆ ਸੀ ਪੰਜਾਬ ਅੰਦਰ। ਇਸੇ ਤਰ੍ਹਾਂ ਦੀ ਮਿਲਦੀ ਜੁਲਦੀ ਗੱਲ ਹੁਣ ਅਰਵਿੰਦ ਕੇਜਰੀਵਾਲ ਕਹਿਣ ਲੱਗੇ ਨੇ ਕਿ ਸਾਡੀ ਸਰਕਾਰ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਦਿੱਲੀ ਵਿੱਚ ਵੀ MLA ਵਿਧਾਇਕ ਸਾਡੇ ਖਰੀਦੇ ਜਾ ਰਹੇ ਆ ਜਾਂ ਹੋਰਨਾਂ ਪਾਸਿਆਂ 'ਚ। ਪਹਿਲਾਂ ਵਾਲਾ ਆਪਰੇਸ਼ਨ ਲੋਟਸ ਦਾ ਤਾਂ ਅੱਜ ਤੱਕ ਪਤਾ ਨਹੀਂ ਲੱਗਿਆ ਕੌਣ ਖਰੀਦਣਾ ਚਾਹੁੰਦਾ ਸੀ, ਕਿੱਥੇ ਲਿਜਾਣਾ ਚਾਹੁੰਦਾ ਸੀ। ਹੁਣ ਕਹਿੰਦੇ ਕਿ ਈਡੀ ਵਾਲੇ ਜਿਹੜੇ ਸਮਨਿੰਗ ਹੋ ਰਹੀ ਹੈ ਉਹ ਵੀ ਸਾਨੂੰ ਤੋੜਨ ਵਾਸਤੇ ਹੈ, ਸਾਡੇ ਵਿਧਾਇਕਾਂ ਨੂੰ ਖਰੀਦਣਾ ਵੀ ਤੋੜਨਾ ਹੀ ਹੈ ਇੱਕ ਤਰ੍ਹਾਂ ਸਾਡੇ ਨਾਲ।
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਦਿੱਲੀ ਦੇ ਵਿੱਚ ਸੱਤਰ MLA ਦੀ ਅਸੈਂਬਲੀ ਆ, ਸਰਕਾਰ ਬਣਾਉਣ ਵਾਸਤੇ ਛੱਤੀ MLA ਚਾਹੀਦੇ ਹੈਗੇ ਨੇ। aam aadmi party ਕੋ ਇਸ ਟਾਈਮ ਉੱਥੇ ਬਾਹਠ ਨੇ, ਬੀਜੇਪੀ ਕੋ ਅੱਠ ਨੇ, ਕਾਂਗਰਸ ਕੋਲ ਜ਼ੀਰੋ। ਤੇ ਬੀਜੇਪੀ ਨੇ ਜੇ ਸਰਕਾਰ ਬਣਾਉਣੀ ਤੇ ਅਠਾਈ MLA ਤੋੜਨਗੇ ਨਾ, ਸੱਤ ਤੋੜ ਕੇ ਉਹਨਾਂ ਕੀ ਕਰ ਲੈਣਾ ਹੈਗਾ ਨਾ ਬੀਜੇਪੀ ਨੇ, ਪੰਦਰਾਂ ਦੇ ਨਾਲ ਤਾਂ ਇਹਨੇ ਸਰਕਾਰ ਬੰਨੀ ਹੈਗੀ। ਤੇ ਇਹ ਮੈਨੂੰ ਲੱਗਦਾ ਕਿ ਜਿਹੜੇ ਅਰਵਿੰਦ ਕੇਜਰੀਵਾਲ ਸਾਹਿਬ ਕਹਿ ਦਿੰਦੇ ਨੇ ਪਹਿਲਾਂ ਕਿ ਮੈਨੂੰ ਫੜਨ ਲੱਗੇ ਨੇ, ਮੈਨੂੰ ਸਾਜ਼ਿਸ਼ ਦੇ ਤਹਿਤ ਫੜਨ ਲੱਗੇ ਨੇ, ਜਦ ਸੁਪਰੀਮ ਕੋਰਟ ਕਹਿ ਚੁੱਕੀ ਹੈ ਕਿ ਤਿੰਨ ਸੌ ਤਿਰਾਸੀ ਕਰੋੜ ਰੁਪਏ ਦੀ ਟ੍ਰੇਲ ਹੋਈ ਹੈ, ਉਹ ਪਾਰਟੀ ਤੱਕ ਪਹੁੰਚੀ ਹੈਗੀ ਹੈ। ਸੁਪਰੀਮ ਕੋਰਟ ਇਸੇ ਕਰਕੇ ਨਹੀਂ ਨਾ ਤੁਹਾਡੇ ਦੋ ਉਹਨੂੰ ਮਨੀਸ਼ ਸਿਸੋਦੀਆ ਨੂੰ ਤੇ ਸੰਜੇ ਸਿੰਘ ਨੂੰ ਜ਼ਮਾਨਤ ਦੇ ਰਹੀ ਨਾ, ਤੇ ਮਤਲਬ ਤੁਹਾਡੇ ਹਿਸਾਬ ਨਾਲ ਸੁਪਰੀਮ ਕੋਰਟ ਵੀ ਝੂਠ ਬੋਲਦੀ ਹੈ। ਹੁਣ ਸਵਾਲ ਇਸ ਮਸਲੇ 'ਚ ਆ ਗਿਆ ਕਿ ਮੰਨਿਆ ਕਿ ਉੱਥੇ ਬੀਜੇਪੀ ਤੁਹਾਡੇ ਨਾਲ ਧੱਕਾ ਕਰਦੀ ਆ, ਉੱਥੇ ਬੀਜੇਪੀ ਮੰਨਿਆ ਕਿ ਸੈਂਟਰ ਦੇ ਅਧੀਨ ਆ ਦਿੱਲੀ ਪੁਲਿਸ, ਪਰ ਪੰਜਾਬ ਪੁਲਿਸ ਤੇ ਤੁਹਾਡੀ ਨਾ, ਉਹਦੇ ਰਾਘਵ ਚੱਢਾ ਸਾਹਿਬ ਕੋ ਵੀ ਜ਼ੈਡ ਪਲੱਸ ਆ, ਸੰਦੀਪ ਸਿੰਘ ਡਾਕਟਰ ਸੰਦੀਪ ਪਾਠਕ ਹੋਣੀ ਵੀ ਵਾਧੂ ਸਿਕਿਉਰਿਟੀ ਲਈ ਫਿਰਦੇ ਨੇ, ਜ਼ੈਡ ਪਲੱਸ ਹੀ ਸਿਕਿਉਰਿਟੀ ਪੰਜਾਬ ਸਰਕਾਰ ਨੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਦਿੱਤੀ ਆ। ਤੁਹਾਡੇ ਕਹਿਣ ਤੇ ਚੱਲਦੇ ਨਾ, ਤੁਹਾਡੇ ਕਹਿਣ ਤੇ ਸਿਪਾਹੀ ਬਦਲੇ ਜਾਂਦੇ, ਤੁਹਾਡੇ ਕਹਿਣ ਤੇ ਐਸਐਚਓ, ਡੀਐਸਪੀ, ਤੁਹਾਡੇ ਕਹਿਣ ਤੇ ਐਸਐਸਪੀ, ਤੁਹਾਡੇ ਕਹਿਣ ਤੇ ਡੀਆਈਜੀ, ਆਈਜੀ, ਤੁਹਾਡੇ ਕਹਿਣ ਤੇ ਡੀਜੀਪੀ ਸਾਹਿਬ ਵੀ ਲੱਗੇ ਨੇ। ਤੇ ਫਿਰ ਇੱਥੇ ਜਿਹੜੀ ਦਿੱਤੀ ਸੀ ਹਰਪਾਲ ਸਿੰਘ ਚੀਮਾ ਸਾਹਿਬ ਹੋਣਾ ਨੇ ਕੰਪਲੇਂਟ ਡੀਜੀਪੀ ਗੌਰਵ ਜਾਦਵ ਸਾਹਿਬ ਨੂੰ, ਗੌਰਵ ਜਾਦਵ ਸਾਹਿਬ ਨੂੰ ਨੇ ਕਿਉਂ ਨਹੀਂ ਕੀਤੀ ਫਿਰ ਆਪਰੇਸ਼ਨ ਲੋਟਸ ਦਾ ਪਰਦਾਫਾਸ਼? ਗੌਰਵ ਜਾਦਵ ਸਾਹਿਬ ਨੇ ਫਿਰ ਵਿਜੀਲੈਂਸ ਵਾਲਿਆਂ ਨੂੰ ਭੇਜਤੀ, ਫਿਰ ਉੱਥੇ ਵਰਿੰਦਰ ਕੁਮਾਰ ਸ਼ਰਮਾ ਸਾਹਿਬ ਨੇ ਕਿਉਂ ਨਹੀਂ ਪਰਦਾਫਾਸ਼ ਕਰ ਦਿੱਤਾ? ਤੇ ਜੇ ਆਪਰੇਸ਼ਨ ਲੋਟਸ ਤੁਹਾਡਾ ਸੱਚਾ ਹੀ ਕਿ ਬੀਜੇਪੀ ਖਰੀਦਣ ਲੱਗੀ ਆ, ਤੇ ਜੇ ਤੁਹਾਡੇ ਉਹ ਪੁਲਿਸ ਅਫਸਰ ਨਹੀਂ ਕਾਰਵਾਈ ਕਰਦੇ ਤੇ ਫਿਰ ਗੌਰਵ ਜਾਦਵ ਸਾਹਿਬ ਨੂੰ ਬਦਲ ਦਿਓ, ਵਰਿੰਦਰ ਕੁਮਾਰ ਸ਼ਰਮਾ ਨੂੰ ਬਦਲ ਦਿਓ। ਮਤਲਬ ਘੱਟੋ ਘੱਟ ਜੇ ਕੁਝ ਸੱਚ ਹੈ ਤੇ ਕੋਈ ਫੈਕਟਸ ਦਿਓ ਨਾ, ਤੱਥ ਦਿਓ, ਸਹੀ ਦਲੀਲਾਂ ਦਿਓ। ਮੰਨਿਆ ਕਿ ਅਸੀਂ ਕਹਿੰਦੇ ਕਿ ਬੀਜੇਪੀ ਤੋੜਨ ਲੱਗੀ ਹੋਊਗੀ ਕਿ ਉਹਨਾਂ ਕਾਂਗਰਸ ਪਾਰਟੀ ਨੇ ਸਰਕਾਰਾਂ ਤੋੜੀਆਂ, ਮੰਨਿਆ ਕਿ ਦਿੱਲੀ ਦੇ ਵਿੱਚ ਤੁਹਾਡੀ ਸਰਕਾਰ ਪੂਰਨ ਰੂਪ ਦੇ ਵਿੱਚ ਤੁਹਾਡਾ ਸੂਬਾ ਤੁਹਾਡਾ ਦਰਜਾ ਨਹੀਂ ਆ, ਪੰਜਾਬ 'ਚ ਤਾਂ ਹੈ ਨਾ, ਦੋ MLA ਸੀ, ਇੱਕ ਉਹ ਜਲੰਧਰ ਤੋਂ ਸ਼ੀਤਲ ਅੰਗੁਰਾਲ ਸਾਹਿਬ, ਉਹਨਾਂ ਨੇ ਸ਼ਿਕਾਇਤ ਦਿੱਤੀ ਸੀ। ਕੀ ਇਨਵੈਸਟੀਗੇਸ਼ਨ ਜਾਂਚ ਹੋਈ? ਕੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ? ਸਿੱਟ ਬਣੀ? ਤੁਸੀਂ ਉਹਦੇ ਕਰਕੇ ਇੱਕ ਸਪੈਸ਼ਲ ਇਜਲਾਸ ਬਣਾਇਆ, ਉਹਦੇ 'ਚ ਕੀ ਕੀਤਾ ਹੈਗਾ? ਸਿਵਾਏ ਬੀਜੇਪੀ ਨੂੰ ਗਾਲਾਂ ਕੱਢੀਆਂ ਨਾ। ਬਾਈ ਮਹੀਨੇ ਹੋ ਚੁੱਕੇ ਨੇ, ਬਾਈ ਮਹੀਨਿਆਂ ਦੇ ਵਿੱਚ ਕਿਉਂ ਨਹੀਂ ਪਰਦਾ ਫਾਸ਼ ਕੀਤਾ ਹੈਗਾ? ਇਹਦਾ ਮਤਲਬ ਕੀ ਤੁਸੀਂ ਝੂਠ ਬੋਲਦੇ ਸੀ? ਪੰਜਾਬ ਦੀ ਜਨਤਾ ਨੂੰ, ਦੇਸ਼ ਦੀ ਜਨਤਾ ਨੂੰ ਗੁੰਮਰਾਹ ਕਰ ਰਹੇ ਸੀ, ਜਿਵੇਂ ਹੁਣ ਕਰ ਰਹੇ ਨੇ। ਮਤਲਬ ਇਹ ਜਿਹੜੀਆਂ ਪੰਜਾਬ ਦੇਸ਼ ਦੇ ਵਿੱਚ ਸਿਆਸਤ ਜਿਹੜੀ ਸ਼ੁਰੂ ਹੋਣੀ ਨਾ, ਇਹਨੂੰ ਝੂਠੀ ਕਹਿ ਲਓ ਜਾਂ ਆ ਆ ਬੈਲ ਮੁਝੇ ਮਾਰ। ਅਗਰ ਸਵਾਲ ਹੈ ਕਿ ਇੱਥੇ ਵੀ ਬੀਜੇਪੀ ਕੋਲ ਕਿੰਨੇ MLA ਸੀ? ਪਠਾਨਕੋਟ ਤੋਂ ਇੱਕ MLA ਸੀ, ਇੱਕ ਉਥੋਂ ਮੁਕੇਰੀਆਂ ਤੋਂ ਹੀ ਦੋ MLA, ਤੇ ਇੱਥੇ ਪੰਜਾਬ 'ਚ ਸਰਕਾਰ ਬਣਾਉਣ ਵਾਸਤੇ ਉਨਾਹਠ MLA ਚਾਹੀਦੇ ਨੇ, ਤੇ ਇੱਥੇ ਕਿੰਨੇ ਕੁ ਤੋੜ ਲੈਂਦੇ ਹੈਗੇ ਨੇ? ਔਰ ਕੋਈ ਤੁਸੀਂ ਦਿੱਤੀ ਨਹੀਂ। ਔਰ ਉਦੋਂ ਹਰਪਾਲ ਸਿੰਘ ਚੀਮਾ ਹੋਣਾਂ ਨੇ ਇੰਨੀਆਂ ਪ੍ਰੈਸ ਕਾਨਫਰੰਸ ਕੀਤੀਆਂ, ਇੰਨਾ ਰੌਲਾ ਪਾਇਆ, ਵਿਧਾਨ ਸਭਾ ਦੇ ਵਿੱਚ ਰੌਲਾ ਪਾਇਆ, ਗਵਰਨਰ ਤੱਕ ਰੌਲਾ ਪਾਉਂਦੇ ਗਏ ਹੈਗੇ ਨੇ, ਤੇ ਰਿਜ਼ਲਟ ਕੀ ਆ? ਜ਼ੀਰੋ। ਮਤਲਬ ਪੰਜਾਬ ਪੁਲਿਸ ਤੁਹਾਡੀ ਜੀ ਹਜ਼ੂਰੀ ਕਰਦੀ ਆ, ਪੰਜਾਬ ਪੁਲਿਸ ਤੁਹਾਨੂੰ ਸਲੂਟ ਮਾਰਦੀ ਆ ਹਨੇਰੇ ਸਵੇਰੇ ਵੀ, ਕਿਉਂਕਿ ਉਹ ਜਵਾਬਦੇਹ ਨੇ ਸਰਕਾਰ ਨੂੰ। ਤੇ ਜੇ ਤੁਹਾਡੀ ਪੰਜਾਬ ਪੁਲਿਸ ਹੁਣ ਤੱਕ ਬਾਈ ਮਹੀਨਿਆਂ ਦੀ ਸ਼ਿਕਾਇਤ ਤੇ ਪਰਦਾ ਫਾਸ਼ ਨਹੀਂ ਕਰ ਸਕੀ, ਇਹਦਾ ਮਤਲਬ ਕਿ ਤੁਸੀਂ ਡਰਾਮਾ ਕੀਤਾ ਹੈਗਾ। ਹੁਣ ਕੀ ਉਹ ਡਰਾਮਾ ਦਿੱਲੀ ਦੇ ਵਿੱਚ ਵੀ ਹੋ ਰਿਹਾ? ਤੇ ਦਿੱਲੀ ਦੇ ਵਿੱਚ ਸੱਤ MLA ਕੀ ਆ, ਪੱਚੀ ਪੱਚੀ ਕਹਿੰਦੇ ਕਰੋੜ ਦਿੱਤਾ ਯਾਰ, ਤੇ ਜੋ ਪੱਚੀ ਕਰੋੜ ਪਈ ਆ ਪ੍ਰਤੀ MLA, ਤੇ ਬਹੁਤ ਫਿਰ ਅੱਠ ਤੇ ਸੱਤ ਪੰਦਰਾਂ ਹੋ ਜਾਣਗੇ, ਚਾਹੀਦੇ ਉੱਥੇ ਛੱਤੀ ਨੇ। ਹੁਣ ਹੁਣ ਕਹਿੰਦੇ ਕਿ ਮੈਨੂੰ ਜੇਲ੍ਹ 'ਚ ਸੁੱਟ ਕੇ ਫਿਰ ਉਹ MLA ਖਰੀਦ ਲੈਣਗੇ, ਫਿਰ ਉਹ ਸਰਕਾਰ ਤੋੜ ਲੈਣਗੇ। ਮਤਲਬ ਇਹ ਲੱਗਦਾ ਕਿ ਕਿਤੇ ਨਾ ਕਿਤੇ ਇੱਕ ਇਹੋ ਜਿਹੀ ਹਵਾ ਖੜੀ ਕੀਤੀ ਜਾ ਰਹੀ ਹੈ, ਇਦਾਂ ਦਾ ਮਾਹੌਲ ਘੜਿਆ ਜਾ ਰਿਹਾ ਹੈਗਾ ਕਿ ਦੇਸ਼ ਦੀ ਜਨਤਾ ਇਹ ਮਹਿਸੂਸ ਕਰੇ ਕਿ ਬੀਜੇਪੀ ਹਰ ਸਟੇਟ ਤੇ ਧੱਕਾ ਕਰ ਰਹੀ ਆ, ਕਿਉਂਕਿ ਇਹ ਆਪੋਜੀਸ਼ਨ ਪਾਰਟੀਆਂ ਕਹਿ ਚੁੱਕੀਆਂ ਈਡੀ ਦੀ ਦੁਰਵਰਤੋਂ, ਸੀਬੀਆਈ ਦੀ ਦੁਰਵਰਤੋਂ, ਇਨਕਮ ਟੈਕਸ ਦੀ ਦੁਰਵਰਤੋਂ, ਇਲੈਕਸ਼ਨ ਕਮਿਸ਼ਨ ਦੀ ਦੁਰਵਰਤੋਂ, ਅਦਾਲਤਾਂ ਦੀ ਦੁਰਵਰਤੋਂ, ਕਿਉਂਕਿ ਬੀਜੇਪੀ ਨੇ ਕੀਤਾ ਨਾ। ਪਿਛਲੀ ਵਾਰ ਮੱਧ ਪ੍ਰਦੇਸ਼ ਦੀ ਸਰਕਾਰ ਤੋੜੀ, ਗੋਵਾ ਦੀ ਸਰਕਾਰ ਤੋੜੀ, ਬਿਹਾਰ ਦੀ ਸਰਕਾਰ ਉੱਠ ਬੈਠ ਗਈ, ਮੱਧ ਪ੍ਰਦੇਸ਼ ਦੀ ਸਰਕਾਰ ਤੋੜੀ। ਇਸ ਕਰਕੇ ਕੇਜਰੀਵਾਲ ਸਭ ਲੱਗਾ ਕਿ ਬੀਜੇਪੀ ਦੇ ਲੋਕੀ ਤੇ ਮੰਨਦੇ ਵੀ ਧੱਕਾਸ਼ਾਹੀ ਚੱਲੇ, ਆਪਾਂ ਇਹ ਵੀ ਲਾ ਦਈਏ ਕਿ ਸਾਡਾ ਇੱਥੇ ਵੀ ਦਿੱਲੀ ਵੀ ਆਪਰੇਸ਼ਨ ਲੋਟਸ ਹੋਇਆ, ਪੰਜਾਬ ਵਾਲੇ ਆਪਰੇਸ਼ਨ ਲੋਟਸ ਦਾ ਪਤਾ ਨਹੀਂ ਹੈਗਾ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਇੱਕ ਸਿਆਸੀ ਡਰਾਮੇ ਰਚੇ ਜਾ ਰਹੇ ਨੇ, ਅਜਿਹਾ ਮਾਹੌਲ ਘੜਿਆ ਜਾ ਰਿਹਾ ਜਾਂ ਵਰਤਾਂਤ ਘੜਿਆ ਜਾ ਰਿਹਾ ਹੈਗਾ, ਜਿਸ ਕਰਕੇ ਕਿਉਂਕਿ ਸਿਰ ਤੇ ਹੁਣ ਲੋਕ ਸਭਾ ਵੀਹ ਸੌ ਚੌਵੀ ਆ ਗਈਆਂ ਨੇ, ਉਸ ਕਰਕੇ ਬੀਜੇਪੀ ਨੂੰ ਤੇ ਅਟੈਕ ਕਰੋ ਜਿੰਨੇ ਹੁੰਦੇ ਨੇ ਤੇ ਉਹਦੇ ਨਾਲ ਸਾਨੂੰ ਫਾਇਦਾ ਹੋਊਗਾ, ਕਿਉਂਕਿ ਦਿੱਲੀ ਦੀ ਜਿਹੜੀ ਜਨਤਾ ਉਹ ਵੀ ਆਪਣੇ ਆਪ 'ਚ ਇੱਕ ਖੂਬਸੂਰਤ ਜਨਤਾ। ਜਦੋਂ ਅਸੈਂਬਲੀ ਪੈਂਦੀ ਆ ਵੋਟਾਂ, ਦਿੱਲੀ ਦੀ ਜਨਤਾ ਸਾਰੀ ਦੀ ਸਾਰੀ ਜਿਹੜੀ ਉਹ aam aadmi party ਨੂੰ ਜਿਤਾ ਦਿੰਦੀ ਆ। ਉਸ ਤੋਂ ਥੋੜੇ ਕੁ ਚਿਰ ਬਾਅਦ ਲੋਕ ਸਭਾ ਸੋਣਾ ਚੋਣਾਂ ਹੁੰਦੀਆਂ ਨੇ, ਫਿਰ ਉੱਥੇ ਸੱਤੇ ਦੇ ਸੱਤੇ ਬੀਜੇਪੀ ਦੇ ਖਾਤੇ ਚਲੇ ਜਾਂਦੀਆਂ ਹੈਗੀਆਂ ਨਾ। ਇਹ ਦਿੱਲੀ ਦੀ ਜਨਤਾ ਦਾ ਵੀ ਵੱਖਰੀ ਹੈ, ਦਿੱਲੀ ਦਿਲ ਵਾਲੋਂ ਕੀ ਬੰਬੇ ਪੈਸੇ ਵਾਲੋਂ ਕੀ, ਉਹ ਹਿਸਾਬ ਹੋ ਗਿਆ। ਹੁਣ ਇਹ ਸਵਾਲ ਇਸ ਮਸਲੇ ਦਾ ਕਿਉਂਕਿ ਉੱਥੇ ਗੱਠਜੋੜ ਵੀ ਹੋ ਰਿਹਾ, ਕਿਉਂਕਿ ਉੱਥੇ ਨੰਬਰ ਦੋ ਆ ਜਿਹੜੀ ਆ ਸੱਤ ਲੋਕ ਸਭਾ ਚੋਂ ਚਾਰ ਕੇ ਪੰਜ ਤੇ ਕਾਂਗਰਸ ਪਾਰਟੀ ਆ ਨੰਬਰ ਦੋ ਦੇ ਵਿੱਚ, ਬਾਕੀ ਤੇ ਆਪ ਤੇ ਆ। ਹੁਣ ਉੱਥੇ ਗੱਠਜੋੜ ਦਾ ਸਵਾਲ ਇਹ ਹੈ ਕਿ ਜੇ ਦਿੱਲੀ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠਜੋੜ ਹੋ ਜਾਂਦਾ ਤੇ ਫਿਰ ਲੋਕ ਸਭਾ 'ਚ ਬੀਜੇਪੀ ਨੂੰ ਟੱਕਰ ਦਿੱਤੀ ਜਾ ਸਕਦੀ ਹੈਗੀ ਆ। ਪਰ ਹੁਣ ਕਿਉਂਕਿ ਅੱਜ ਹੁਣ ਤੱਕ ਜਿਹੜੀ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਮੇਰੇ MLA ਤੋੜਨ ਦੇ ਤੇ ਖਰੀਦਣ ਦੇ ਯਤਨ ਕੀਤੇ ਜਾ ਰਹੇ ਨੇ, ਹਾਲੇ ਤੱਕ ਬੀਜੇਪੀ ਨੇ ਤੇ ਕੋਈ ਪੱਖ ਨਹੀਂ ਦਿੱਤਾ, ਲੇਕਿਨ ਦੂਜੀਆਂ ਪਾਰਟੀਆਂ ਨੇ ਵੀ ਹਲੇ ਅਰਵਿੰਦ ਕੇਜਰੀਵਾਲ ਦੇ ਇਸ ਦੋਸ਼ ਲਾ ਲਓ ਜਾਂ ਹਕੀਕਤ ਲਾ ਲਓ, ਉਹਨਾਂ ਦੀ ਪ੍ਰੋੜਤਾ ਨਹੀਂ ਕੀਤੀ ਹੈਗੀ। ਲੇਕਿਨ ਸਵਾਲ ਆ ਕਿ ਦਿੱਲੀ ਦੇ ਵਿੱਚ ਜੇ ਆਪਰੇਸ਼ਨ ਲੋਟਸ ਹੈ ਤੇ ਜਿਹੜਾ ਬਾਈ ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਆਪਰੇਸ਼ਨ ਲੋਟਸ ਚੱਲਿਆ, ਉਹਦਾ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਪਰਦਾਫਾਸ਼ ਨਹੀਂ ਕੀਤਾ। ਇਟ ਮੀਨ ਕਿ ਪੰਜਾਬ 'ਚ ਇੱਕ ਕਰਲੀ ਕਲੀਅਰਲੀ ਕੱਟ ਇੱਕ ਪੋਲੀਟੀਕਲ ਡਰਾਮਾ ਸੀ ਜਿਹੜਾ ਹਮੇਸ਼ਾ ਡਰਾਮਾ ਹੀ ਰਹੂਗਾ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਇਹਨਾਂ ਦੋ ਤਿੰਨ ਮੁੱਦਿਆਂ ਤੇ ਅਸੀਂ ਚਰਚਾ ਕੀਤੀ ਹੈ। ਤੁਸੀਂ ਕੀ ਸਮਝਦੇ ਹੋ? ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਬਣੇ ਰਹੋ A B C Punjab ਦੇ ਨਾਲ।